ਖੇਡੀ ਜਾਂਦਾ। ਕੰਧ ਕਿਤੇ ਡਿੱਗੀ ਸੀ ਪੂ ਇਹ?
ਮੈਂ ਤੂੰ ਦੇਖੀ ਨਹੀਂ?
ਨਾ, ਮੈਂ ਨੀ ਦੇਖੀ। ਇਹ ਆ ਬਾਈ ਦੋਧੀ ਲਾਈਫ ਮਿੱਤਰੋ।
ਮੀਂਹ ਕਿੰਨਾ ਕਾ ਤੁਹਾਡੇ ਵੀ ਇੰਨੇ ਹੀ ਆ।
ਓਏ, ਰਾਹ 'ਚ ਤੈਨੂੰ ਐਂ ਵੀ ਮਿਲਦਾ ਹੋਊ ਵੀ ਕਿਤੇ ਪਾਣੀ ਬਾਹਲਾ ਖੜਾ ਹੁੰਦਾ, ਉਹਦੇ ਵਿੱਚ ਦੀ ਮੋਟਰਸਾਈਕਲ ਕੱਢਦਾ ਹੋਵੇਗਾ। ਕੀ ਹਾਲ ਆ?
ਹਾਂ ਵੀ ਮਿੱਤਰੋ, ਕੀ ਹਾਲ ਚਾਲ ਹੈ? ਬੈਠੋ।
ਵਧੀਆ ਵਧੀਆ, ਤੂੰ ਸੁਣਾ?
ਤਾਂ ਐ ਆ ਵੀ ਇੱਕ ਦੂਜੇ ਨੂੰ ਦੇਖ ਕੇ ਤੈਨੂੰ ਬੰਦੇ ਆ ਰਹੇ ਨੇ ਨਾ ਤੇਰੇ ਕੋਲ, ਹਨਾ, ਵੀ ਮੈਨੂੰ ਵੀ ਬਾਈ ਲੈ ਕੇ ਜਾ, ਹਨਾ।
ਸਵੇਰ ਦਾ ਪਈ ਜਾਂਦਾ ਬਈ, ਬਹੁਤ ਤੇਜ਼ ਹੈ, ਚਾਰ ਵਜੇ ਦਾ ਲੱਗਿਆ। ਬਹੁਤ ਔਖਾ ਬਈ ਯਾਰ, ਇੱਧਰ ਹੜ੍ਹ ਆਏ ਨੇ, ਉੱਧਰ ਵੀ ਬਹੁਤ। ਰੱਬ ਐਤਕੀ ਪਤਾ ਨਹੀਂ ਕਿੱਥੋਂ ਲਿਆਇਆ ਪਾਣੀ ਇੰਨਾ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ, ਰੋਜ਼ ਹੀ ਗੱਲਾਂ ਕਰਦੇ ਆ ਨਾ। ਬਾਹਲਾ ਪਿਆ ਯਾਰ ਅਸਲਾ ਗੁਰੂ ਦੀ ਕੋਲ। ਮਿਹਰ ਕਰੇ, ਹੁਣ ਤਾਂ ਹਟ ਜੇ ਯਾਰ, ਬਹੁਤ ਹੋ ਗਿਆ। ਜਵਾਕਾਂ ਦਾ ਮਿੱਤਰੋ ਛੁੱਟੀਆਂ ਦਾ ਚਾਅ ਚੜਿਆ ਪਿਆ ਰਹਿੰਦਾ, ਤੜਕੀ ਪਾਣੀ 'ਚ ਐਂ ਪੈਰ ਮਰ ਮਰ ਖੇਡਦੇ ਨੇ। ਆਪਦੀ ਮੰਮੀ ਤੋਂ ਗਾਲਾਂ ਖਾਂਦਾ ਵੀ ਕੱਪੜੇ ਗਿੱਲੇ ਕਰ ਲੈਣਾ ਮੁੰਡਿਆ, ਅੰਦਰ ਟਿਕ ਕੇ ਬੈਠਿਆ ਨਹੀਂ ਜਾਂਦਾ। ਖੇਡੀ ਜਾਂਦਾ। ਹਟ ਗਿਆ, ਜੋ ਪਤਾ ਲੱਗ ਗਿਆ ਵੀਡੀਓ ਬਣਦੀ, ਹਟ ਗਿਆ। ਪਾਣੀ ਤਾਂ ਬਾਹਲਾ ਸਿੱਟਿਆ, ਉਹ ਪਹਿਲੇ ਮਹੀਨੇ ਨਾਲੋਂ ਵੱਧ ਸਿੱਟਿਆ ਐਤਕੀ।
ਤੇਰਾ ਕੱਲ ਨਾ ਪੱਧਰ ਕਰਤੇ ਨੇ, ਪਤਾ ਲੱਗਦਾ ਮਿੱਟੀ ਕਿੱਥੇ ਕਿੱਥੇ।
ਜੀਰੀ ਜੀ ਵੀ ਆ ਗਈ ਆ ਤਾਂ ਪੰਦਰਾਂ ਸੌ ਨੌ ਤਾਂ ਪੂਰੀ ਐ ਆਈ ਖੜੀ ਆ ਬਸ, ਇਹ ਤਾਂ ਚਾਰ ਦਿਨਾਂ ਨੂੰ ਵੱਢ ਲੋ ਚਾਹੇ। ਜੁੱਤੀ ਦਾ ਸੁਣੀ ਸੀ ਮਿੱਤਰੋ ਵੀ ਚੂੰ ਚੂੰ ਕਰਦੀ ਹੁੰਦੀ ਆ, ਆ ਚੱਪਲਾਂ ਪਤਾ ਨਹੀਂ ਕਿਹੜੇ ਦੀਆਂ ਚੂੰ ਚੂੰ ਕਰੀ ਜਾਂਦੀਆਂ ਨੇ।
ਤੂੰ ਕਰਕੇ ਸਿੱਧੀ
ਕੰਧ ਕਿਤੇ ਡਿੱਗੀ ਸੀ ਪੂ ਇਹ?
ਹਾਂ।
ਮੈਂ ਤੂੰ ਦੇਖੀ ਨਹੀਂ?
ਨਾ, ਮੈਂ ਨੀ ਦੇਖੀ।
ਆ ਤਾਂ ਸੀ ਭੂਆ ਦੇ ਬਰੇਤੀ ਨੇ ਦਿੱਤੇ ਥੋੜੀ ਜਿਹੀ ਐਂ ਕਰਕੇ ਸਿੱਧੀ, ਇਹ ਤਾਂ ਐਂ ਚਲੀ ਜਾਈ।
ਕਿੱਥੇ ਡਿੱਗੀ ਐ? ਕੱਲ ਕੱਲ ਕਿੱਦੇ
ਨਹੀਂ, ਆ ਵੀ ਡਿੱਗਣ ਵਾਲੀ ਆ, ਦੇਖੀ ਕਿੱਥੇ ਜਾਂਦੀ ਆ।
ਕੱਢ ਦਿਓ ਯਾਰ ਇਹ ਵੀ। ਮੀਂਹ ਨਹੀਂ ਡਿੱਗੀ ਇਹ ਵੀ?
ਮੀਂਹ ਡਿੱਗੀ ਦਾ ਹੋ ਗਿਆ ਦਸ ਛੇ ਸੱਤ ਦਿਨ ਪਹਿਲਾਂ ਮੀਂਹ ਨਹੀਂ ਸੀ ਆਇਆ ਜਿੱਦਣ, ਉਦੋਂ ਡਿੱਗ ਗਈ ਸੀ।
ਹਾਂ, ਉਹਨੇ ਮੀਂਹ ਪੈ ਬਹੁਤ ਰਿਹਾ ਮਿੱਤਰੋ।
ਪੂਰਾ ਥੋੜਾ ਦੁਬਾਰੇ ਫੇਰ ਆ ਗਿਆ।
ਹੋਰ ਉਹ ਪਤਾ ਨਹੀਂ ਰੱਬ ਕਿਵੇਂ ਆ ਕੇ ਕਹਿ ਦੇਣਾ ਤੁਸੀਂ ਇੰਨਾ ਮੀਂਹ ਹੋਏ। ਨਾਲੇ ਇਹ ਇਕੱਲੇ ਆਏ ਨਹੀਂ ਹੈਗਾ ਵੀ ਇੱਥੇ ਹੀ ਹੈ, ਸਾਰੇ ਪੰਜਾਬ 'ਚ ਹੀ ਹੈ।
ਆ ਜੀਰੀ ਵਾਲੀ ਨਹੀਂ ਲੱਗਦੀ ਯਾਰ।
ਹੋਰ
ਜੀਰੀ ਤਾਂ ਜੀ ਲੱਗਦਾ ਦੇਖ ਕੇ,
ਹਾਏ ਹਾਏ, ਨਹੀਂ ਕੋਈ ਬਸ।
ਸਹੀ ਗੱਲ ਆ।
ਦੇਖ ਲੈ, ਸਭ ਤੋਂ ਸਖਤ ਡਿਊਟੀ ਹੈ ਇਹਨਾਂ ਦੀ।
ਬਾਲੀ ਆ ਮੀਂਹ ਪੈਂਦੇ ਮੀਂਹ ਚ
ਉਹਨੂੰ ਦੱਸ ਦੇ Preet jattlife ਤੂੰ ਬਾੜੇ ਲੈ ਕੇ।
ਖੜ ਜੋ ਖੜ ਜੋ, ਲਿਆਉਣੇ ਲਿਆਉਣੇ। ਬਾਲੀ ਸਖਤ ਡਿਊਟੀ ਹੈ ਯਾਰ ਤੁਹਾਡੀ ਵੀ।
ਲਿਆ ਭਰਾ ਵੜ ਕੇ ਛੇਤੀ।
ਆ ਲਿਆਉਂਦਾ, ਹੁਣੀ ਚੱਕ ਕੇ ਲੈ ਕੇ ਗਿਆ ਚਾਚੇ ਤੋਂ। ਸਾਨੂੰ ਐਂ ਸੀ ਕਦੋਂ ਆਏਗਾ ਤੂੰ, ਮੀਂਹ ਤਾਂ ਪਈ ਜਾਂਦਾ, ਸਾਨੂੰ ਤਾਂ ਐਂ ਸੀ ਆਉਂਦਾ ਨਹੀਂ।
ਨਾ ਹੁਣ ਮੈਂ ਭਾਬੀ ਆਪਾਂ ਨੂੰ ਫਾਇਦਾ ਹੁੰਦਾ ਵੀ ਆਪਾਂ ਨਾ ਆਈਏ।
ਆਏ ਹਾਏ ਓਏ, ਆ ਲਿਆਉਂਦਾ ਉਹ ਕਰ ਦੋ ਮੇਰਾ।
ਆਇਆ ਕਾਹਨੂੰ ਨਾ ਇਹ ਤੇ ਜਦ ਉਹਨੇ ਤਾਂ ਪਾਇਆ ਸੀ ਉਹ ਪਾਉਂਦਾ
ਇਹ ਤਾਂ ਕਹਿੰਦਾ ਗਰਮੀ ਕੱਢਦਾ ਯਾਰ, ਕਹਿੰਦਾ ਇਹਨੂੰ ਕਿਹਾ ਅਸੀਂ ਵੀ ਪਾ ਲੈਂਦਾ, ਕਹਿੰਦਾ ਮੈਂ ਗਰਮੀ ਕੱਢ ਰਿਹਾ। ਇਹ ਆ ਬਾਈ ਦੋਧੀ ਲਾਈਫ ਮਿੱਤਰੋ।
ਮੀਂਹ ਕਿੰਨਾ ਕਾ ਤੁਹਾਡੇ ਵੀ ਇੰਨੇ ਹੀ ਆ?
ਓਏ ਰਾਹ 'ਚ ਤੈਨੂੰ ਐਂ ਵੀ ਮਿਲਦਾ ਹੋਊ ਵੀ ਕਿਤੇ ਪਾਣੀ ਬਾਹਲਾ ਖੜਾ ਹੁੰਦਾ, ਉਹਦੇ ਵਿੱਚ ਦੀ ਮੋਟਰਸਾਈਕਲ ਕੱਢਦਾ ਹੋਵੇਗਾ। ਹੈਂ ਆ
ਉਹਨੇ ਜਿਹਦਾ ਕਿਤੇ ਕੀਤਾ। ਚਲੋ ਆਪਾਂ ਤਾਂ
ਚਲੋ ਬਾਈ, ਚਲੋ ਚਲੋ। ਕਿਵੇਂ ਆ ਬਣਸੇ ਉੱਥੇ ਪਿੰਡ ਮੀਂਹ?
ਠੀਕ ਆ, ਵਧੀਆ, ਬੁਰਾ ਹਾਲ ਆ।
ਬੁਰਾ ਹਾਲ ਹੀ ਆ ਇੱਥੇ ਵੀ, ਬੁਰਾ ਹਾਲ ਹੀ ਆ।
ਹੂੰ
ਮੈਂ ਕਿਹਾ ਹਟਦਾ ਹੀ ਨਹੀਂ ਯਾਰ, ਇਹ ਤਾਂ ਕੱਲ ਦਾ ਉਦੋਂ ਦਾ ਪਈ ਜਾਂਦਾ ਜਦੋਂ ਤੂੰ ਗਿਆ ਦੇਖ।
ਹੋਰ ਉਹਨਾਂ ਦਾ ਲੱਗਿਆ ਭਾਂਡਾ ਇਹ ਆ ਸਿਗਰਟ ਸਿਗਰਟ ਜਿਹਾ ਰਾਤ ਨੂੰ ਵੀ ਕਰੀ ਗਿਆ, ਤੜਕੇ ਬਾਵਾ ਆ।
ਬੁਰਾ। ਹੋਰ ਨਜਾਇਜ਼ ਹੀ ਆ ਯਾਰ।
ਹੂੰ।
ਮੈਂ ਤਾਂ ਆਪ ਇੱਧਰ ਗੇੜਾ ਮਾਰ ਕੇ ਸੀਪੂ ਉਹਨਾਂ ਕੋਲੇ ਚੱਲੀਏ ਘਰੇ, ਰੋਟੀ ਰੂਟੀ ਖਾ ਕੇ ਪੈ ਜਾਓ ਯਾਰ। ਮੀਂਹ ਤੋਂ ਬਾਅਦ ਫਿਰ ਮਤਲਬ ਪੈ ਗਏ ਸੀ ਆਪਾਂ ਤਾਂ ਪੰਜ ਚਾਰ ਘੰਟੇ ਵਧੀਆ ਰੈਸਟ ਕਰੀ। ਉੱਠ ਕੇ ਦੇਖਿਆ ਤਾਂ ਫੇਰ ਉਹੀ ਮਾਹੌਲ, ਉਵੇਂ ਹਵਾ ਚੱਲ ਰਹੀ ਹੈ, ਉਵੇਂ ਬੱਦਲਵਾਈ, ਉਵੇਂ ਵਿੱਚ ਦੀ ਕਿਣ ਮਿਣ ਜੀ। ਠੀਕ ਹੈ, ਉਹੀ ਗੱਲਬਾਤ। ਹਾਂਜੀ, ਅੱਜ ਆਪਣਾ ਪੁਰਾਣਾ ਦੋਸਤ ਆਇਆ ਮਿੱਤਰੋ। ਕੀ ਹਾਲ ਆ?
ਹਾਂ ਵੀ ਮਿੱਤਰੋ, ਕੀ ਹਾਲ ਚਾਲ ਹੈ? ਬੈਠੋ ਬੈਠੋ ਬੈਠੋ, ਉਧਰ ਚਾਚਾ ਹੀ ਬੈਠਾ।
ਵਧੀਆ ਵਧੀਆ, ਤੂੰ ਜਣਾ ਉਹ ਉਹਨੂੰ ਵੀ ਬੰਦਾ
ਹੋਰ ਮਨਦੀਪ?
ਵਧੀਆ ਵਧੀਆ ਪ੍ਰੀਤ।
ਆਇਆ ਪਿੱਛੇ।
ਹਾਂ ਕਿ
ਹਾਂ ਵੀ ਹੁਣ ਦੱਸ।
ਹੈਲੋ,
ਚਾਹ ਪਾਣੀ ਕਿਵੇਂ ਹੋ ਬਾਈ?
ਮਿਲ।
ਇਹ ਸਵਾਰੀਆਂ ਨੇ।
ਇਸ ਵਾਰੀ
ਬਹੁਤ ਟਾਈਮ ਬਾਅਦ ਮਿਲਿਆ ਜੀ ਸਾਡਾ ਯਾਰ।
ਬਾਈ ਡਰੇ ਤਾਂ ਨਹੀਂ ਵੀ ਕਿੱਧਰ ਲਈ ਫਿਰਦਾ ਖੇਤਾਂ 'ਚ ਹੈ ਓਏ?
ਹਾਂ ਮਨਦੀਪ, ਹੋਰ ਲੋਟਾ ਕੰਮ?
ਵਧੀਆ ਵਧੀਆ ਚੱਲ।
ਹੈ
ਕੋਈ ਨਾ, ਆਪਾਂ ਇਹ ਚ ਵੀ ਪਾਵਾਂਗੇ, ਐ ਹੋਰ ਲੈ ਜੂ, ਆਪਾਂ ਦਿਖਾ ਵੀ ਸਕਦੇ ਹਾਂ। ਨਾਨਕ ਦਾ ਠਾਠ ਬਰਨਾਲਾ ਇੱਥੇ ਫੜਾਉਣੇ ਨੇ ਬਾਈ ਪ੍ਰੋਡਕਟ ਜੇ ਮਨਦੀਪ ਦੇ।
ਹੈਲੋ ਵੀਰੇ, ਕੀ ਹਾਲ ਆ ਵੀਰੇ? ਹਨਾ ਪ੍ਰੀਤ, ਉਹਦਾ ਨੰਬਰ, ਫੋਟੋ ਨੰਬਰ ਕੱਢੀ ਜਿਹੜਾ ਆਪਾਂ ਲਾਇਆ ਸੀ ਬਾਈ ਦਾ।
ਫੜਾ ਦੇ ਬਾਈ ਇਹਨਾਂ ਨੂੰ ਪ੍ਰੋਡਕਟ ਜੇ, ਉਧਰੋਂ ਲਿਆਏ ਸੀ ਲੱਦ ਕੇ। ਕੰਮ ਹੀ ਲੋਟ ਆਇਆ ਆਪਣਾ, ਵਧੀਆ ਨਹੀਂ ਕੰਮ ਯਾਰ?
ਵਧੀਆ ਦਾ ਕੀ ਯਾਰ, ਰੁਪਈਆ ਤਾਂ ਬਣਿਆ ਨਹੀਂ ਭਾਈ ਨੇ।
ਰੁਪਈਆ ਬਣ ਤਾਂ ਗਿਆ ਯਾਰ, ਹੋਰ ਇੰਨੇ ਕੀ ਬਣਦੇ ਹੁੰਦੇ ਨੇ, ਹੋਰ ਅੰਨਾ ਪੈਸਾ ਦੱਸ ਕਿੱਥੇ ਆ।
ਨਹੀਂ
ਪਾਪੜ ਕਹਿੰਦਾ ਪੈਸੇ ਘੱਟ ਬਣੇ ਨੇ, ਮਨਦੀਪ ਕਹਿੰਦਾ ਪੈਸੇ ਤਾਂ ਬਣੇ ਨਹੀਂ।
ਹੋਰ ਉਹਨੇ ਦੀ ਤਾਂ ਗੈਸ ਖਾ ਗਈ ਉਹ ਵਿਚਾਰੀ।
ਇੰਨੇ ਕੀ ਬਣਦੇ ਨੇ ਕਿਉਂ ਵੀ ਹੋਰ ਇੰਨੇ ਕਿੰਨੇ ਕੀ ਬਣਦੇ?
ਯਾਰ ਜਿੰਨੇ ਘੱਟ ਬਣੇ ਨੇ ਉਹ ਵੀ ਖਾ ਲੈਣੇ ਜੀ, ਵੱਧ ਬਣਦੇ ਸੀ ਉਹ ਵੀ ਖਾ ਲੈਣੇ ਸੀ।
ਚੱਕ ਗੱਲ ਹੀ ਮੁਕਾਤੀ।
ਗੱਲ ਤਾਂ ਇੱਥੇ ਮੁੱਕਦੀ ਵੀ ਆਪਣੇ ਕੋਲੇ ਬਚਦਾ ਕੀ ਆ।
ਹਾਂ ਸਹੀ ਗੱਲ ਆ, ਬਚਤ ਦੇਖਣੀ ਆਪਾਂ ਤਾਂ ਯਾਰ।
ਹਾਂ, ਜਦੋਂ ਬਚਤ ਤਾਂ ਫੇਰ ਵੀ ਉਨੀ ਆ, ਚਾਹੇ ਲੱਖ ਕਮਾ ਲਿਆ, ਬਚਤ ਤਾਂ ਫੇਰ ਵੀ ਉਨੀ ਆ।
ਹਾਂ ਫਿਰ ਬਸ ਉਹੀ ਗੱਲ ਆ ਪਾਪੜਾ।
ਓਏ ਆਏ ਨਹੀਂ ਮੈਂ ਕਹਿੰਦਾ ਵੀ ਜਿਵੇਂ ਇੰਨੇ ਸਾਫਰ ਤੋਂ ਬੰਦਾ ਕਿਰਾਇਆ ਕਿਰਾਇਆ ਹੀ ਨਹੀਂ ਮਾਣ।
ਹਾਂ ਤੂੰ ਪਹਿਲਾਂ ਤਾਂ ਗਾਲ ਘੱਟ ਕੱਢਿਆ ਕਰ, ਤੂੰ ਗਾਲ ਬਹੁਤ ਹਰੇਕ ਬਲੌਗਾਂ 'ਚ ਕੱਢਦਾ ਤੂੰ, ਹਰੇਕ 'ਚ।
ਗਾਲ ਨਹੀਂ ਕੱਢਦੇ ਹੁੰਦੇ।
ਓਏ ਚੰਡੀ।
ਹਾਂਜੀ ਮਨਦੀਪ ਜੀ, ਕੀ ਹਾਲ ਨੇ ਬਾਈ? ਪਹਿਲਾਂ ਤਾਂ ਬਹੁਤ ਟਾਈਮ ਬਾਅਦ ਮਿਲਿਆ ਯਾਰ ਅੱਜ, ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਸਕੂਲ ਦੋਸਤਾਂ ਨੂੰ, ਫਰੈਂਡਾਂ ਨੂੰ ਮਿਲਦਾ ਯਾਰ ਮਨਦੀਪ।
ਵਧੀਆ, ਬਹੁਤ ਵਧੀਆ। ਹਾਂ ਹਾਂ, ਬਹੁਤ ਵਧੀਆ।
ਇੱਕ ਆਪਾਂ ਤਾਂ ਇਕੱਠੀ ਵਾਲਾ ਰਹੇ ਹਾਂ ਕਾਲਜ ਟਾਈਮ ਤੱਕ।
ਹੋਰ ਉਹ ਵੀ ਟਾਈਮ ਸੀ, ਇਧਰੋਂ ਮਤਲਬ ਇਧਰੋਂ ਜਾਂਦੇ ਸੀ, ਇੱਕ ਬੰਦਾ ਹੁੰਦਾ ਸੀ, ਦੂਜੇ ਬੰਦੇ ਨੂੰ ਪਿੱਛੇ ਬੰਨ ਕੇ <laughs> ਵੜਨਾ ਪੈਂਦਾ ਸੀ, ਹਨਾ।
ਹੂੰ ਹੋਰ ਸਹੀ ਗੱਲ ਆ, ਬੋਲਾ ਪੜਾ ਕਿਵੇਂ ਕਿਵੇਂ ਹੋ ਜਾਂਦੇ ਸੀ ਹਲੇ ਜਾਂਦੇ।
ਇੱਥੋਂ ਤੱਕ ਤਾਂ ਮੈਂ ਤੇ ਪ੍ਰੀਤ ਨੇ ਇੱਥੋਂ ਤਾਂ ਤੇਲ ਪਵਾਇਆ ਇਹਨੇ, ਮੈਂ ਇਹਨੂੰ ਗੱਲ ਕਰਦਾ ਜਾਵਾਂ, ਮੈਂ ਕਿਹਾ ਵੀ ਗੱਲ ਕਰਦਾ ਜਾਵਾਂ, ਮੈਂ ਕਿਹਾ ਪ੍ਰੀਤ ਹਨਾ ਐ ਓਏ ਆ ਐ।
ਹਾਂ
ਇਹ ਜਦੋਂ ਦੇਖਿਆ ਮਗਰ ਮਾਂ ਦਾ ਪੁੱਤ ਗੜੂੰ ਹੋ ਗਿਆ।
ਹਾਂ
ਮੁੜ ਕੇ ਫਿਰ ਪਰਨਾ ਆਇਆ ਸੀ ਇਹਦੇ ਕੋਲੇ, ਮੈਂ ਪਰਨਾ ਬੰਨਿਆ ਤੇ ਆਪਦੇ ਉੱਪਰ ਦੀ ਕਰਕੇ ਬੰਨਿਆ।
ਹਾਂ ਹਾਂ, ਨਾਲ ਬੰਨ ਕੇ ਲੈ ਕੇ ਗਿਆ।
ਫਿਰ ਜਦੋਂ ਹਾਂ ਫਿਰ ਜਦੋਂ ਉੱਥੇ ਆਏ ਤੇ ਫਿਰ ਸੈੱਟ ਜਾ ਹੋ ਗਿਆ।
ਹੂੰ
ਐਂ ਸੀ।
ਹਾਂ, ਬਸ ਉਵੇਂ ਹੋ ਜਾਂਦੇ, ਹਿੱਲ ਜਾਂਦੇ ਸੀ ਯਾਰ।
ਇਹ ਕੁਛ ਨਾ ਇਹ ਕੁਛ ਲੁਕੋ ਕੇ ਥੋੜਾ ਜਿਹਾ ਵੱਧ ਆਪ ਵੱਧ ਕਰ ਲੈਂਦਾ ਹੁੰਦਾ ਸੀ, ਅਗਲੇ ਨੂੰ ਦੱਸਦਾ ਨਹੀਂ ਹੁੰਦਾ ਸੀ ਵੀ ਹਾਂ।
ਵੀ ਮੈਂ ਐਂ ਕਰਿਆ, ਨਸ਼ੇ ਦਾ ਲਾਲਚੀ ਸੀ, ਗੱਲ ਐ ਆ ਵੀ ਹਾਂ ਨਹੀਂ ਐਂ ਤਾਂ ਐਂ ਤਾਂ ਸੋਚਿਆ ਨਹੀਂ ਸੀ ਮਨਦੀਪ ਕਦੇ ਵੀ ਐਂ ਯਾਰ ਐਂ ਹੋ ਜਾਂਗੇ, ਐ ਜਾਂ ਟੌਪ ਤੇ ਗੱਲਾਂ ਕਰਿਆ ਕਰਾਂਗੇ ਯਾਰ ਨਸ਼ੇ ਤੇ, ਐ ਨਸ਼ਾ ਯਾਰ।
ਹਾਂ, ਬਹੁਤ ਜ਼ਿਆਦਾ ਹੈਗੇ ਸੀ ਯਾਰ ਉਹ ਫਿਰ ਤਾਂ ਹਨਾ, ਜਿਹੜੀ ਗੱਲ ਜਾਇਜ਼ ਆ ਹਨਾ। ਹਾਂ ਚਲੋ, ਉਹ ਯਾਰ ਪਤਾ ਕੀ ਆ, ਆਪਾਂ ਆਪਾਂ ਹੈਗੇ ਤਾਂ ਐਵੇਂ ਹੀ ਸੀ।
ਆਏ ਆ ਵੀ ਠੀਕ ਆ ਯਾਰ, ਆਪਾਂ ਇਹੀ ਤਾਂ ਕਹਿੰਦੇ ਹੁੰਦੇ ਯਾਰ ਵੀ ਆਪਾਂ ਨੂੰ ਪਤਾ ਹਨਾ, ਆਪਾਂ ਨੇ ਦੇਖਿਆ ਵੀ ਨਸ਼ੇ ਦੇ ਆਹ ਨੁਕਸਾਨ ਨੇ।
ਹਾਂ, ਜੇ ਜਿਵੇਂ ਹੁਣ ਅੱਜ ਆਪਾਂ ਜਿਵੇਂ ਹੁਣ ਅੱਜ ਆਪਾਂ
ਹੁਣ ਮੈਂ ਉਹੀ ਦੱਸਦਾ ਮਨਦੀਪ ਲੋਕਾਂ ਨੂੰ ਵੀ ਉਹੀ ਦੱਸਦਾ ਵੀ ਆਹ ਨਸ਼ੇ ਦੇ ਬਾਈ ਆਹ ਨੁਕਸਾਨ ਨੇ, ਨਵਾਂ ਮੁੰਡਾ ਕੋਈ ਲੱਗ ਨਾ ਜਾਇਓ।
ਹਾਂ ਨਾ ਜਿਵੇਂ ਹਾਂ ਗੱਲ ਤਾਂ ਲੰਘ ਗਿਆ ਯਾਰ।
ਅਸੀਂ ਤਾਂ ਲੱਗੇ ਸੀ, ਅਸੀਂ ਤਾਂ ਆਪਦੇ ਕਮਾਈ ਗਾਲੀ ਆ ਯਾਰ, ਸਮਾਂ ਗਾਲਿਆ, ਠੀਕ ਆ, ਪੈਸਾ ਗਾਲਿਆ, ਸਿਹਤ ਗਾਲੀ, ਪਰਿਵਾਰ ਦਾ ਆਪਦੇ ਦਾ ਬੁਰਾ ਹਾਲ ਦੀ ਬਾਈ, ਘਰੇ ਕਲੇਸ਼ ਸਾਰਾ ਕੁਝ, ਵੀ ਉਹ ਚੀਜ਼ਾਂ ਅਸੀਂ ਤਾਂ ਝੱਲੀਆਂ ਨੇ ਯਾਰ।
ਹਾਂ, ਹੁਣ ਆਪਾਂ ਕਹਿੰਦੇ ਵੀ ਆਪਣੇ ਬੱਚੇ ਨਾ, ਹਾਂ ਨਹੀਂ ਵੀ ਆਪਾਂ ਹਾਂ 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 ਜਿਹੜਾ ਉਹ ਦਰਦ ਹੁਣ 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 ਅੱਜ ਹੁਣ ਆਪਣਾ ਜਵਾਕ ਮਾੜਾ ਮੋਟਾ ਇੱਧਰ ਉੱਧਰ ਹੋ ਜਾ, ਆਪਾਂ ਸੌ ਕਰਦੇ ਆ ਵੀ ਹਨਾ ਯਾਰ, ਆਪਾਂ ਕਹਿੰਦੇ ਵੀ ਯਾਰ ਆਪਾਂ ਯਾਰ ਹਨਾ ਵੀ ਕੁਛ ਛੱਡੇ ਨਹੀਂ ਵੀ ਹਾਂ ਇੱਧਰ ਉੱਧਰ ਹਨਾ, ਵੀ ਆਪਣੇ ਮਾਂ ਪਿਓ ਤੇ ਕੀ ਬੀਤੀ ਹੋ ਯਾਰ ਹਨਾ।
ਆਪਾਂ ਕਹਿੰਦੇ ਆ ਵੀ ਹੋਰ ਨਾ ਝੱਲੇ ਕੋਈ ਹਨਾ, ਠੀਕ ਆ, ਆਪਦਾ ਜਵਾਕ ਮੇਰਾ ਉਹ ਐਂ ਫਿਰਦਾ, ਠੀਕ ਆ, ਲੋਕਿਆ। ਹਾਂ ਹੂੰ ਹੋਰ ਦੇਖ,
ਇਸ ਜਿਹੜਾ ਜਿ- ਸੋਚੀਏ ਤਾਂ ਯਾਰ ਬਹੁਤ ਹਨਾ ਡੂੰਘੀ ਗੱਲ ਆ, ਜੇ ਆਪਾਂ ਨਾ ਸੋਚੀਏ ਤਾਂ ਹਾਂ
ਉਹ ਮੈਂ ਉਹੀ ਕਹਿਣਾ ਵੀ ਸੋਚਿਆ ਤਾਂ ਕਰੋ ਯਾਰ, ਸੋਚਿਆ ਕਰੋ, ਸੋਚ ਕੇ ਉਹਦੇ ਫੈਸਲਾ ਵੀ ਲਿਆ ਕਰੋ ਯਾਰ ਵੀ ਕੋਈ ਹਨਾ ਆਪਾਂ ਦੁੱਖ 'ਚ ਆਪਣੇ ਮਾਪਿਓ ਨੇ ਝੱਲੇ ਨੇ ਯਾਰ ਹਨਾ, ਵੀ ਕਿਸੇ ਦਾ ਹੋਰ ਯਾਰ।
ਹਾਂ ਹਾਂ
ਮੇਰਾ ਤਾਂ ਮਕਸਦ ਯਾਰ ਜਿਵੇਂ ਮੈਂ ਕਹਿਣਾ ਹੁੰਦਾ ਮਨਦੀਪ ਵੀ ਐਂ ਹੁੰਦਾ ਯਾਰ ਵੀ ਅਗਲੇ ਨੂੰ ਪਤਾ ਲੱਗੇ ਯਾਰ ਵੀ ਨਸ਼ੇ 'ਚ ਆਹ ਘਾਟੇ ਨੇ, ਨਸ਼ੇ ਦੇ ਆਹ ਨੁਕਸਾਨ ਨੇ, ਵੀ ਅਗਲਾ ਨਿਕਲੇ ਯਾਰ ਇਹ ਚੋਂ, ਛੱਡੇ, ਠੀਕ ਆ, ਛੱਡਿਆ ਜਾ ਸਕਦਾ।
ਹਾਂ ਹਾਂ ਨਾ ਕੋਈ ਚੱਕਰ ਹੀ ਨਹੀਂ ਵੀ ਹਾਂ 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 ਕੋਈ ਵੱਡੀ ਗੱਲ ਹੀ ਨਹੀਂ ਯਾਰ।
ਜਿਵੇਂ ਆਪਾਂ ਅੱਧੇ ਕਹਿ ਦਿੰਦੇ ਨੇ ਮੈਂ ਐਡਿਕਟ ਹੋ ਗਿਆ ਹਨਾ, ਵੀ ਛੱਡਿਆ ਨਹੀਂ ਜਾਂਦਾ। ਮੈਂ ਇਹ ਕਹਿਣਾ ਯਾਰ ਆਪਣੇ ਜਿੰਨਾ ਕਰਿਆ ਕਿਸੇ ਨੇ, ਨਾਲੇ ਕਰਿਆ ਨਹੀਂ ਹੋਣਾ।
ਉਹ ਲੈ ਆਪਾਂ ਪਤਾ ਆਪਣੇ ਚ ਆਪਣਾ ਆਪਣੇ ਆਪਣੇ ਯਾਰ ਪਤਾ ਖੂਨ ਪਤਾ ਕਿਹੜਾ ਦੌੜ ਰਿਹਾ ਆਪਣੇ ਚ ਹਨਾ, ਆਪਾਂ ਤਾਂ ਯਾਰ ਮਰ ਕੇ ਉੱਠ ਖੜੀਏ ਯਾਰ, ਇਹ ਕਿੱਡੀ ਗੱਲ ਹੀ ਕੀ ਹੈ ਯਾਰ ਹਨਾ।
ਹਾਂ ਹਾਂ, ਫਿਰ ਉਹੀ ਗੱਲ ਕਹਿਣਾ ਹੁੰਦਾ ਮੈਂ ਵੀ ਯਾਰ ਨਿਕਲੋ ਇਹ ਚੋਂ ਬਾਈ, ਜ਼ਿੰਦਗੀ ਬਹੁਤ ਖੂਬਸੂਰਤ ਆ, ਬਹੁਤ ਸੋਹਣੀ ਆ ਯਾਰ, ਇਹਨੂੰ ਮਾਣੋ, ਠੀਕ ਆ, ਆਪਦੇ ਪਰਿਵਾਰ 'ਚ ਹੱਸੋ ਖੇਡੋ।
ਹਾਂ ਹਾਂ ਬਿਲਕੁਲ ਬਿਲਕੁਲ।
ਬਾਕੀ ਸਾਰੀ ਆ ਦੇਖੋ ਪਾਪੜ ਜੀ, ਤੁਸੀਂ ਵੀ ਦਿਓ ਕੋਈ ਵਿਚਾਰ, ਤੁਸੀਂ ਕਿਉਂ ਚੁੱਪ ਕਰ ਜਾਂਦੇ ਹੋ?
ਮੈਂ ਫਿਰ ਹੁਣ ਗੱਲਾਂ ਕਰੀ ਜਾਂਦੇ ਹੋ, ਚੁੱਪ ਤਾਂ
ਵਿੱਚ ਹੰਗਾਰਾ ਭਰਿਆ ਕਰ ਯਾਰ, ਹੈ
ਆ ਠੀਕ ਆ, ਜਿਵੇਂ ਕਰੀ ਜਾਂਦੇ ਹੋ ਠੀਕ ਆ।
ਹਾਂ ਹਾਂ ਬਹੁਤ ਕੁਛ ਕੀਤਾ, ਬਹੁਤ ਬਹੁਤ ਹਨਾ, ਜਿਹੜੀ ਬਾਹਲੀਆਂ ਬਹੁਤ ਜ਼ਿਆਦਾ ਕਹਾਣੀਆਂ ਜਿੱਥੇ ਜਿ- ਜਿੱਥੇ ਹਾਂ ਜਿੱਥੇ ਜਿੱਥੇ ਪਾਪੜ ਲੱਗਿਆ ਹੁੰਦਾ ਸੀ ਬਾਈ, ਉੱਥੇ ਵੀ ਮੈਂ ਲੱਗਿਆ ਰਿਹਾ ਹਨਾ।
ਵੀ ਸਹੀ ਹੈ, ਬਹੁਤ ਹੈ ਮਨਦੀਪ ਕਿਵੇਂ ਬਾਲੀਆਂ ਕਹਾਣੀਆਂ ਹੁੰਦੀਆਂ ਨੇ ਯਾਰ ਨਸ਼ੇ ਵਾਲਿਆਂ ਦੀਆਂ ਤਾਂ ਯਾਰ, ਕਹਾਣੀ ਕਹਾਣੀਆਂ ਨੇ, ਮੁੱਕਣ 'ਚ ਨਹੀਂ ਆਉਂਦੀਆਂ ਕੰਮ ਹੈ। ਉਹ ਸਾਡੇ ਗੱਤਾ ਬੈਟਰੀ ਚ
ਉੱਥੇ ਹਾਂ ਹਾਂ ਉੱਥੇ ਵੀ ਲੱਗੇ ਰਹੇ ਹਾਂ, ਉੱਥੇ ਵੀ ਬਹੁਤ ਕੁਛ, ਉੱਥੇ ਦਿਹਾੜੀ ਦਾ ਇੱਕ ਨਾਂ ਦੀ ਹੁੰਦੀ ਸੀ।
ਹੂੰ
ਉੱਥੇ ਮੈਂ ਲੋਕ ਜਾਇਆ ਕਰਨ ਉੱਥੇ ਉੱਥੇ ਮੰਡੀਰ ਉੱਥੇ ਗੇੜਾ ਬੰਨੀ ਰੱਖਿਆ ਕਰੇ। ਉਹ ਕਹਿੰਦੇ ਵੀ ਗੱਲ ਕੀ ਹੈ, ਵੀ ਕਹਿੰਦੇ ਵੀ ਪਹਿਲਾਂ ਤਾਂ ਕੋਈ ਆਪਣੇ ਇੰਨੇ ਗੇੜੇ ਮਾਰਦੇ ਨਹੀਂ, ਕਹਿੰਦੇ ਮੁੰਡੇ ਹੁਣ ਗੇੜੀ ਬੜੇ ਮਾਰਦੇ ਨੇ।
ਹਾਂ
ਉਹ ਗੱਲ ਬਸ ਵਿੱਚ ਦਬੀ ਰਹਿ ਗਈ ਵੀ ਹਾਂ ਕਿਉਂ ਮਾਰਦੇ ਨੇ, ਕਿਵੇਂ ਮਾਰਦੇ ਨੇ।
ਹਾਂ ਹਾਂ ਵੀ ਕਿਉਂ ਆਉਂਦੇ ਨੇ।
ਕੈਮਰਾ ਜਾਂ ਸੀ ਕੈਮਰਾ ਜਾਂ ਘੁਮਾ ਦਿਆ ਕਰੀ ਉਹਨਾਂ ਦਾ, ਉਹ ਦੂਜੇ ਪਾਸੇ ਕੈਮਰਾ ਆ। ਚਲੋ ਵੀ ਚਲੋ ਵੀ ਐਂ ਕਹਿੰਦੇ ਵੀ ਅ- ਵੀ ਆਪਾਂ ਕਿੱਥੋਂ ਮੁੜ ਕੇ ਆਏ ਹੋਏ ਆ ਹਨਾ, ਵੀ ਯਾਰ ਇੰਨਾ ਇੰਜੈਕਟ ਕਰਨਾ ਹਨਾ ਹੱਦੋਂ ਵੱਧ, ਹੱਦੋਂ ਵੱਧ ਇੰਜੈਕਟ ਕਰਨਾ ਯਾਰ, ਇੰਨਾ ਕੋਈ ਲੇਬਲ ਵੀ ਹੁੰਦਾ ਯਾਰ ਹਨਾ।
ਹਾਂ ਹਾਂ ਸਹੀ ਗੱਲ ਹੈ ਯਾਰ। ਓ ਓ ਹੋਰ ਨਸ਼ਾ
ਵੀ ਮੈਂ ਮੈਂ ਕਹਿਣਾ ਹੁੰਦਾ ਵੀ ਮੈਂ ਕਹਿੰਦਾ ਪਤਾ ਕੀ, ਹਾਂ ਹਾਂ ਮੈਂ ਕਹਿੰਦਾ ਵੀ
ਕੋਈ ਐਂ ਵੀ ਹੁੰਦਾ ਵੀ ਯਾਰ ਕੋਈ ਚੱਲ ਬੰਦੇ ਦੀ ਦੁਨੀਆ ਵੀ ਹੁੰਦੀ ਆਪਣੀ ਤਾਂ ਦੁਨੀਆ ਹੀ ਨਸ਼ਾ ਸੀ ਯਾਰ। ਇੱਕ ਤਾਂ ਐ ਹੁੰਦਾ ਵੀ ਕੋਈ ਇੱਕ ਬੰਦਾ ਕਹਿੰਦਾ ਵੀ ਯਾਰ ਨਸ਼ਾ ਕਰ ਲਿਆ ਹਨਾ, ਕੋਈ ਵੀ ਕੰਮ ਕਰਦਾ ਫੇਰ ਨਸ਼ਾ ਕਰ ਲਿਆ, ਜਾਂ ਇੱਕ ਬੰਦਾ ਹੁੰਦਾ ਵੀ ਨਸ਼ੇ 'ਚ ਹੀ ਰਹਿਣਾ ਯਾਰ,
ਹਾਂ,
ਹਾਂ ਹਾਂ
ਵੀ ਨਸ਼ੇ ਹੀ ਚੌਵੀ
ਇੱਕ
ਯਾਰ ਮੈਂ ਕਹਿੰਦਾ ਵੀ ਪਤਾ ਕੀ ਆ,
ਘੰਟੇ ਨਸ਼ੇ ਹੀ ਹੈ।
ਆਪਾਂ ਨੂੰ ਲਾਉਣੀ ਵੀ ਨਹੀਂ ਸੀ ਗਈ ਸੀ ਹਨਾ।
ਮੈਂ ਕਹਿੰਦਾ ਯਾਰ ਵੀ ਪਤਾ ਕੀ ਹੈ,
ਇਹ ਸਮੈਕ ਵੀ ਤੂੰ ਹੀ ਲਿਆਈ ਸੀ ਸਾਡੇ ਲਈ।
ਮੇਰਾ
ਅਸੀਂ
ਹਾਂ
ਉਹ ਗੂਠੇ ਜੇ ਮਚਾ ਲਿਆ ਕਰੇ, ਸਾਨੂੰ ਤਾਂ ਚਲਾਉਣੀ ਨਾ ਆਉਂਦੀ।
ਪਹਿਲੀ ਵਾਰੀ ਤਾਂ ਪਹਿਲੀ ਵਾਰੀ ਤੂੰ ਕਾ ਨਾ ਚਿੱਟਾ ਵੀ ਤੂੰ ਹੀ ਲਿਆ ਸੀ ਮਨਦੀਪ ਉਦੋਂ ਚੌਦਾਂ ਦੇ ਚ ਪਿਆ ਸੀ ਤੇਰੇ ਤੇ ਪਰਚਾ, ਪਹਿਲਾ ਪਰਚਾ ਤੂੰ ਤੇ ਬੋਗਲਾ ਲਿਆਈ ਸੀ ਵੀ ਆਪ ਖਾਣ ਪੀਣ ਲੱਗੇ ਯਾਰ, ਲਿਆਉਣ ਲੱਗੇ ਬਸ, ਹੋਰ ਕੀ ਸੀ।
ਯਾਰ ਮੈਂ ਕਹਿੰਦਾ ਪਤਾ ਕੀ ਹੈ, ਪ੍ਰਮਾਤਮਾ ਨੇ ਹਜੇ ਵੀ ਲਿਆ ਤਾਂ ਸਾਰਾ ਉਹ ਬਾਕੀ ਉਹ ਅਸੀਂ ਜਰੀਆ ਬਣ ਚਲੋ। ਹਾਂ ਤੇ ਉਹ ਉਹ ਇੰਨਾ ਨਾ ਕੋਈ ਭੈਣ ਦਾ ਮੈਨੂੰ ਕਿਉਂ ਮਸ਼ਹੂਰ ਕਰੀ ਜਾਂਦਾ।
ਠੀਕ ਹੈ, ਤੇ ਸਮੈਕ ਵੀ ਤੂੰ ਹੀ ਲਿਆਈ ਸੀ ਦੋ ਹਜ਼ਾਰ ਬਾਰਾਂ ਚ ਜਦੋਂ ਰਿਫਾਈਨਰੀ ਚ ਗਿਆ ਸੀ। ਆ ਇਹੀ ਲਿਆਇਆ ਸੀ। ਪੰਜਾਹ ਕੁ ਰੁਪਿਆਂ ਦੀ ਬਿੱਟ ਹੁੰਦੀ ਹੈ ਨਾ ਉਦੋਂ, ਪੰਜਾਹ ਕੁ ਦੀ ਬਿੱਟ ਹੁੰਦੀ ਸੀ।
ਨਾ ਨਾ ਨਹੀਂ ਨਹੀਂ, ਉਹ ਕਾਹਨੂੰ ਮੈਨੂੰ ਦੁਬਾਰੇ ਨਾ ਚੁਕਾ ਦੀ ਕਿਤੇ, ਮੈਂ ਮਸਾਂ ਆਪਦੇ ਜਵਾਕਾਂ ਚ ਜਾਣ ਜੋਗਾ ਹੋਇਆ।
ਆ ਨਹੀਂ ਨਹੀਂ, ਉਹ ਮੈਂ ਚਕਾਉਣ ਪਿੱਛੇ ਨਹੀਂ, ਉਹ ਤਾਂ ਉਹ ਗੱਲਾਂ
ਆ ਵਿੱਚ
ਹਾਂ
ਕਰਦੇ ਆ।
ਲਾ
ਪ੍ਰੀਤ ਕਹਿੰਦਾ ਬਾਈ, ਕਹਿੰਦਾ ਚਲੋ ਉਹ ਸਮੈਕ ਜੀ ਉਹ ਲਿਆਏ, ਕਹਿੰਦੇ ਵੀ ਇਹ ਅਸੀਂ ਸਮਾਨ ਸਮੂਨ ਜਾਂ ਪਤਾ ਨਹੀਂ ਵਿਕਣੋਂ ਹਟ ਗਿਆ, ਪਤਾ ਨਹੀਂ ਕੀ ਚੱਕਰ ਜਿਹਾ ਹੋਇਆ।
ਇਹ ਉੱਥੇ ਲੈ ਦੀ ਪੁੱਛੋ ਕਰਨੀ ਪਤਾ ਨਹੀਂ।
ਉਹ ਦੋ ਹਜ਼ਾਰ ਬਾਰਾਂ ਦੀ ਕੈਪਟਨ ਦੀ ਸਰਕਾਰ ਵੇਲੇ ਯਾਰ ਪਾਬੰਦੀ ਹੋ ਗਈ ਸੀ ਪੂਰੀ।
ਇਹਨਾਂ ਨੇ ਬਾਈ ਬਹੁਤ ਪਾਇਆ ਬਾਈ ਕੈਪਟਨ ਹੋਰਾਂ ਨੇ ਆ, ਇਹਨਾਂ ਨੇ ਆਪ ਡੱਕੇ ਰਹਿਣਾ ਸ਼ਰਾਬ ਨਾਲ, ਜਿਹੜਾ ਇਹਨਾਂ ਨੇ ਹੁਕਮ ਦੇ ਦੇਣਾ ਚਲੋ ਵੀ ਐਸਟੀਐਫ ਬਣਾਤੀ ਇਹਨਾਂ ਨੇ, ਚਲੋ ਵੀ ਕੋਈ ਗੱਲ ਹੋ ਗਈ ਚਲੋ ਚੱਕੋ ਪੁਰਾਣਿਆਂ ਨੂੰ, ਜਿਹੜੀ ਕੋਈ ਗੱਲ ਹੋ ਗਈ ਚੱਕੋ ਪੁਰਾਣਿਆਂ ਨੂੰ।
ਹੋਰ ਹਾਂ ਹੋਰ ਹੂੰ
ਬਾਈ ਬਾਈ ਮੈਂ ਇੰਨਾ ਇੰਨਾ ਤੰਗ ਯਾਰ, ਪੁਲਿਸ ਵਾਲਿਆਂ ਨੇ ਹੱਦੋਂ ਵੱਧ ਤੰਗ ਕੀਤਾ ਹੋਇਆ ਬਾਈ ਸਾਨੂੰ, ਹੱਦੋਂ ਵੱਧ।
ਹੁਣ ਕਿਆ ਉਦੋਂ ਕੈਪਟਨ ਹੂੰ ਉਦੋਂ ਕੈਪਟਨ ਵੇਲੇ
ਕੋਈ ਵੀ ਹੁਣ ਤਾਂ ਚਲੋ ਆਪਾਂ ਬਹੁਤ ਦੂਰ ਨਿਕਲ ਗਏ ਇਹ ਗੱਲਾਂ ਤੋਂ ਯਾਰ। ਕੋਈ ਗੱਲ ਹੋਣੀ ਚੱਕਿਆ ਕੋਈ ਜਾਣਾ, ਕੋਈ ਕੀ ਗੱਲ ਹੋਣੀ ਚੱਕੋ ਪੁਰਾਣੇ ਬੰਦਿਆਂ ਨੂੰ, ਚਲੋ ਵੀ ਬੁਲਾਓ ਉਹਨਾਂ ਨੂੰ, ਫੋਨ ਮਾਰੋ, ਚਲੋ ਵੀ ਉਹ ਯਾਰ ਕਦੇ ਕਿਹੜਾ ਗੇੜੇ ਦੇ, ਕਦੇ ਮੇਰਾ ਪਿਓ ਬਈ ਥਾਣਿਆਂ 'ਚ ਗੇੜੇ ਯਾਰ।
ਹੂੰ
ਯਾਰ ਬਹੁਤ ਬਹੁਤ ਨਰਕ ਦੇਖਿਆ ਹੋਇਆ ਵੀ ਆਪਾਂ ਕਹਿੰਦੇ ਵੀ ਜੇ ਫੇਰ ਵੀ ਆਪਾਂ ਇਹ ਕੁਛ ਨਿਕਲ ਗਏ, ਜੇ ਪਾਪੜ ਕਹਿੰਦਾ ਵੀ ਛੱਡਿਆ ਨਹੀਂ ਜਾਂਦਾ ਜੇ ਉਹ ਆ, ਵੀ ਜੇ ਆਪਾਂ ਇਹੋ ਜਿਹੇ ਕੁਛ ਚੋਂ ਵੀ ਮਰ ਕੇ ਮਰ ਕੇ ਵੀ ਆਪਾਂ ਫਿਰ ਜਿਉਂਦੇ ਹੋਏ ਹੋਏ ਆ ਨਾ, ਤਾਂ ਪਰਮਾਤਮਾ ਨੇ ਨਹੀਂ ਪਤਾ ਆਪਣੇ ਖਾਤਰ ਕੀ ਵਧੀਆ ਲਿਖਿਆ ਹੋਇਆ ਅੱਗੇ ਹਨਾ।
ਔਖਾ ਹੀ ਆ। ਹੂੰ ਹੂੰ ਸੋਚਿਆ ਹੋਇਆ, ਹਾਂ ਕੀ ਸੋਚਿਆ ਉਹ ਨਾ, ਉਹੀ ਤਾਂ ਮੈਂ ਕਹਿਣਾ ਹੁੰਦਾ ਯਾਰ, ਇਹ ਜ਼ਿੰਦਗੀ ਚੋਂ ਨਿਕਲਣਾ ਬਾਹਲੀ ਵੱਡੀ ਗੱਲ ਆ।
ਵੀ ਮੈਂ ਨਹੀਂ ਕਹਿੰਦਾ ਵੀ
ਜਿਵੇਂ ਨਸ਼ੇ ਚੋਂ ਆਪਾਂ ਜਿਹੜੇ ਚੋਂ ਨਿਕਲੇ ਆ, ਭਾਵੇਂ ਨਾ ਸੋਚਿਆ ਸੀ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ।
ਹਾਂ ਹਾਂ ਅਸੀਂ ਕਦੇ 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 ਸੋਚਿਆ ਹਾਂ
ਹੁਣ ਕੱਢਣਾ ਸੋਚ ਕੇ ਇੱਕ ਮਿੰਟ ਦੀ ਆਪ ਛੱਡ ਕੇ ਫਿਰ ਛਡਾਉਣ ਬਾਰੇ ਭਾਵੇਂ ਨਾ ਕਿੱਡੀ ਸੇਵਾ ਲੈਂਦਾ ਓਏ, ਹੈ ਕਿਆ ਬਾਤ ਆ ਯਾਰ,
ਹੂੰ ਹਾਂ ਬਹੁਤ ਹਾਂ ਬਹੁਤ ਯਾਰ ਹਾਂ। ਓਏ ਇੱਕ ਦੂਜੇ ਦੇ ਦੇਖਣ ਨਾਲ ਹੀ ਉਹ ਤੁਰ ਪੈਂਦੀ ਆ।
ਬੜਾ ਫਰਕ ਪੈਂਦਾ ਬਾਈ। ਅਗਲਾ ਕਹਿੰਦਾ ਯਾਰ ਜਦੋਂ ਦੇਖੋ ਦੇਖ ਜਿਵੇਂ ਲੱਗਦਾ ਬੰਦਾ, ਅਗਲਾ ਕਹਿੰਦਾ ਉਹ ਲੱਗ ਗਿਆ, ਛੱਡਿਆ ਨਹੀਂ ਜਾਂਦਾ।
ਹਾਂ ਇੱਕ ਦੂਜੇ ਇੱਕ
ਇੱਕ ਲੋਕ ਐਂ ਕਹਿੰਦੇ ਨੇ ਛੱਡਿਆ ਨਹੀਂ ਜਾਂਦਾ, ਮੈਂ ਤਾਂ ਯਾਰ ਸਿੱਧਾ ਕਹਿਣਾ ਵੀ ਯਾਰ ਤੁਹਾਡੇ ਮੂਹਰੇ ਆ ਬਾਈ, ਜਦੋਂ ਮੈਂ ਛੱਡ ਸਕਦਾ ਵੀ ਤੁਸੀਂ ਕਿਉਂ ਨਹੀਂ ਹੈ।
ਹਾਂ ਹਾਂ ਤੁਹਾਡੇ ਮਹਾ ਕੋਈ ਚੱਕਰ ਹੀ ਨਹੀਂ ਯਾਰ। ਯਾਰ ਮੈਂ ਤੈਨੂੰ ਦੱਸਾਂ ਬਈ ਹਨਾ, ਜਦੋਂ ਆਪਾਂ ਇੰਜੈਕਟ ਕਰਦੇ ਆ ਨਾ, ਵੀ ਇੱਕਦਮ ਇੰਨਾ ਹੋ ਗਿਆ ਵੀ ਕਿਤੇ ਲੱਤਾਂ ਬਾਹਾਂ 'ਚ ਕਿਤੇ ਵੀ ਲੱਗਣੋਂ ਹਟ ਗਿਆ ਯਾਰ ਹਨਾ।
ਹੂੰ ਤੇਰੇ ਹੁਣ ਲੱਗਦਾ ਨਹੀਂ ਉਹ ਨਾੜਾ ਖਤਮ ਸਾਰੇ?
ਵੀ ਕਿਤੋਂ ਨਹੀਂ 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 ਉਹ ਕਿਤੇ ਵੀ ਜਦੋਂ ਬੰਦੇ ਦੇ ਲੱਗਣੋਂ ਹਟ ਗਿਆ ਤੇ ਉਦੋਂ ਮੈਂ ਮੇਰੇ ਕੋਲੇ ਸਾਰਾ ਕੁਝ ਸੀ ਤੇ ਮੈਂ ਐ ਸਿੱਟ ਕੇ ਛੱਡਿਆ ਹੋਇਆ ਵੀ ਆਹ ਪੈ ਗਏ ਜਮਾ ਪੈ ਕੇ ਘਰੇ ਪੈ ਕੇ।
ਹੂੰ ਹੂੰ ਵੀ ਲਾਉਂਦੇ ਨੇ।
ਹਾਂ ਬੰਦੇ ਕੋਲੇ ਸਾਰਾ ਕੁਝ ਪਿਆ ਹੋਵੇ ਲਾਉਣ ਲਈ, ਸਾਰਾ ਕੁਝ ਪਿਆ ਹੋਵੇ ਤੇ ਬੰਦੇ ਦੇ ਲੱਗਦਾ ਨਾ ਹੋਵੇ, ਤੇ ਬੰਦੇ ਨੇ ਐ ਕਹਿੰਦਾ ਵੀ ਹਾਂ ਯਾਰ ਹੁਣ ਕੋਈ ਹੱਲ ਹੀ ਹੈ ਨਹੀਂ, ਤਾਂ ਆਹ ਛੱਟ ਕੇ ਛੱਡਤਾ, ਚਲੋ ਵੀ ਛੱਡਤਾ।
ਹਾਂ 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 ਨਾ ਫਿਰ ਮਤਲਬ ਕਿ ਤੈਨੂੰ ਕੋਈ ਲੱਭਦੀ ਨਹੀਂ ਸੀ, ਨਾੜ ਨਹੀਂ ਸੀ ਲੱਭਦੀ ਲਾਉਣ ਨੂੰ
ਤੇ ਉਹ ਵੀ ਉਹ ਖਤਮ ਹੀ ਹੋ ਗਿਆ ਸੀ ਸਾਰਾ ਕੁਝ। ਚਲੋ ਹੁਣ ਤਾਂ ਹੁਣ ਹੁਣ ਤਾਂ ਕੋਈ ਚੱਕਰ ਨਹੀਂ, ਹੁਣ ਤਾਂ ਆਪਾਂ ਵਧੀਆ, ਆਪਣੇ ਪਿੱਛੇ ਤਾਏ ਦਾ ਮੁੰਡਾ ਐਡਮਿਟ ਰਿਹਾ ਉੱਥੇ ਆਪਣੇ ਪੀਜੀਆਈ, ਹੁਣ ਕੋਈ ਚੱਕਰ ਹੀ ਨਹੀਂ।
ਪਾਣ ਦੀ ਫਿਰ। ਹਾਂ ਹੂੰ ਹੂੰ
ਹੁਣ ਆਪਾਂ ਮੈਂ ਬਲੱਡ ਵੀ ਡੋਨੇਟ ਕਰਦਾ, ਕੋਈ ਚੱਕਰ ਹੀ ਨਹੀਂ।
ਹੂੰ ਹਾਂ ਵੀ ਸਮੇਂ ਦੀਆਂ ਗੱਲਾਂ।
ਉਹ ਤਾਂ ਗੱਲਾਂ ਪੁਰਾਣੀਆਂ ਹੋ ਗਈਆਂ ਵੀ ਹਾਂ ਹਾਂ ਉਹ ਉਹ ਤਾਂ ਸਾਰਾ ਕੁਛ।
ਹਾਂ ਬਈ ਆਏ ਆ ਦੇਖੋ ਯਾਰ, ਆਹ ਸਿੱਖਣ ਵੀ ਇਹ ਤੋਂ ਐ ਨਾ ਸਿੱਖੋ ਵੀ ਨਸ਼ਾ ਕੋਈ ਬਹਾਦਰੀ ਹੈ, ਜਿਵੇਂ
ਹਾਂ ਹਾਂ
ਓਏ ਟੀਕੇ ਲਾਉਣ ਲੱਗ ਗਿਆ ਜੀ ਐ ਮਨਦੀਪ।
ਅਸੀਂ ਕਹਿੰਦੇ ਹੁੰਦੇ ਆ, ਅਸੀਂ ਤਾਂ ਐ ਕਹਿੰਦੇ ਆ ਵੀ ਛੱਡੋ ਯਾਰ, ਛੱਡਣ ਚ ਬਹਾਦਰੀ ਹੈ, ਠੀਕ ਆ। ਆਹ ਦੇਖੋ ਬਾਈ ਐਗਜ਼ਾਮਪਲਾਂ ਨੇ ਕੁਛ ਕੱਢਿਆ ਆਪਾਂ ਯਾਰ ਨਸ਼ੇ ਚੋਂ, ਐਂ ਦੱਸ ਆਪਣੇ ਦਰਸ਼ਕਾਂ ਨੂੰ ਪਹਿਲਾਂ ਤਾਂ ਹੈ।
ਉਹ ਕੱਢਣਾ ਕੀ ਆ ਯਾਰ ਇਹਦਾ ਵੀ ਐ ਕਿਹੜੀ ਕੋਈ ਮਾੜੀ ਘੜੀ ਸੀ ਵੀ ਕਿਹੜੀ
ਉਹ ਸਾਨੂੰ ਤਾਂ ਐ ਦੀ ਪੰਨੀ ਪੰਨੀ ਤੇ ਲਾਉਂਦਾ ਹੋਏਗਾ ਟੀਕੇ ਨੂੰ
ਹਾਂ ਮੈਂ
ਮਾੜੀ ਕਿਹੜੀ
ਲੱਗ ਗਏ ਨੇ।
ਤਾਂ ਦੇਖਿਆ ਜੀ।
ਮਾੜੀ ਘੜੀ ਸੀ ਜਿਹੜੀ ਹਨਾ ਆਪਾਂ ਉੱਧਰ ਤੁਰ ਗਏ, ਜੋ ਆਪਾਂ ਜ਼ਿੰਦਗੀ ਦੇ ਸੁਨਹਿਰੀ ਜਿਹੜੇ ਉਹ ਇੰਨੇ ਸਾਲ ਹਨਾ ਇਹ ਵੀ ਆਪਾਂ ਆਪਾਂ ਚਾਹੇ ਹਾਂ ਹਾਂ ਆਪਣਾ ਚਾਹੇ ਹਾਂ
ਹੋਰ ਹੋਰ ਵੀ ਨਵੇਂ ਨਾ ਲੱਗਣ ਯਾਰ। ਮੈਂ ਤਾਂ ਐਂ ਹੁੰਦਾ ਬਲੌਗ ਬਣਾਉਣ ਦਾ ਮੇਰਾ ਮਕਸਦ ਇੱਕ ਤਾਂ ਐ ਹੁੰਦਾ ਯਾਰ ਵੀ ਪੁਰਾਣਿਆਂ ਨੂੰ ਹਟਣ ਵੀ ਠੀਕ ਆ, ਆਪਣੇ ਬਣੀ ਦੇਖ ਕੇ ਹਟਣ। ਇੱਕ ਮੈਨੂੰ ਐ ਹੁੰਦਾ ਵੀ ਜਿਹੜੇ ਨਵੇਂ ਲੱਗ ਰਹੇ ਨੇ, ਜੇ ਉਹ ਮਾੜਾ ਮੋਟਾ ਕਿਸੇ ਨੂੰ ਸਾਲ ਹੋਇਆ, ਦੋ ਸਾਲ ਹੋਇਆ ਮਨਦੀਪ, ਉਹ ਹਟ ਜਾਣ ਬਾਈ, ਮੁੜ ਆਓ ਬਈ, ਕੋਈ ਫਾਇਦਾ ਨਹੀਂ, ਐਂਡ ਤੇ ਪਛਤਾਵਾ ਹੀ ਆ ਯਾਰ, ਘੱਟ ਪਛਤਾ ਲਓ ਵੱਧ ਪਛਤਾ ਲਓ ਹੈ।
ਹੂੰ ਵੀ ਵੀ ਹਟ ਹਾਂ ਹਾਂ ਵੀ ਹਾਂ ਬਿਲਕੁਲ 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 ਹਾਂ ਵੀ ਆਪਾਂ ਨੂੰ ਆਪਾਂ ਇਹ ਕਹਿੰਦੇ ਵੀ ਜਿਹੜੇ ਚਲੋ ਆਹ ਸਾਡੀ ਤਾਂ ਗਈ ਲੰਘ ਗਈ ਯਾਰ ਹਨਾ, ਜੇ ਮੈਂ ਹੁਣ ਕਹਾਂ ਵੀ ਮੈਂ ਪੂਰਾ ਜੰਗ ਹੋ ਕੇ ਕੋਈ ਇੱਥੇ ਕੋਈ ਜਾਂ ਪੁਲਿਸ 'ਚ ਭਰਤੀ ਹੋਣਾ ਜਾਂ ਉਹ ਤਾਂ ਹੋ ਨਹੀਂ ਸਕਦਾ ਯਾਰ।
ਹੂੰ ਉਹ ਤਾਂ ਉਹਦਾ ਟਾਈਮ ਲੰਘ ਗਿਆ ਯਾਰ, ਉਹਦਾ ਗਾਲ ਲਿਆ।
ਕੋਈ ਜ਼ਰੂਰੀ ਨਹੀਂ ਯਾਰ, ਕੋਈ ਜ਼ਰੂਰੀ ਨਹੀਂ ਵੀ ਜੇ ਆਪਾਂ ਉਹ ਉਹ ਟਾਈਮ ਆਪਾਂ ਮਿਸ ਕਰਦਾ ਵੀ ਆਪਾਂ ਹੁਣ ਵੀ ਆਪਾਂ ਜ਼ਿੰਦਗੀ ਸਕਿਪ।
ਹੂੰ ਹੂੰ ਉਹ ਨਹੀਂ ਜ਼ਿੰਦਗੀ ਵਧੀਆ ਬਣੂ, ਮੈਂ ਕਹਿੰਦਾ ਵੀ ਛੱਡੋ ਯਾਰ, ਉਦੋਂ ਬਾਅਦ ਮਨਦੀਪ ਹੁਣ ਜ਼ਿੰਦਗੀ ਯਾਰ ਬਾਹਲੀ ਵਧੀਆ, ਨੀਂਦ ਸਕੂਨ ਆ, ਠੀਕ ਆ, ਵੀ ਆਹ ਚੀਜ਼ਾਂ ਨੇ ਬਾਈ, ਤਾਂ ਕਹਿੰਦੇ ਵੀ ਛੱਡ ਕੇ ਯਾਰ ਆਹ ਚੀਜ਼ਾਂ ਨੇ।
ਹਾਂ ਬਹੁਤ ਯਾਰ ਹਾਂ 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 ਯਾਰ ਯਾਰ ਉਦੋਂ ਨਾ ਬੰਦੇ ਨੂੰ ਸੋਚ ਵੀ ਹਾਂ ਵੀ ਹੁਣ ਹਨਾ ਵੀ ਆਪਾਂ ਹੁਣ ਅੱਜ ਦਾ ਹੋ ਗਿਆ, ਚਲੋ ਉਦੋਂ ਬੰਦਾ ਬੇਸ ਤੜਕੇ ਉੱਠਦੇ ਸਾਰ ਫੇਰ ਉਹਨੂੰ
ਲਾਈਟ ਲਾਈਟ ਜੀ ਨਹੀਂ ਚੱਲਦੀ। ਹੂੰ ਹੂੰ
ਹੋਰ
ਉਹੀ ਚਿੰਤਾ ਵੀ ਯਾਰ ਅੱਜ ਕੀ ਕਰੀਏ, ਚੱਲ ਅੱਜ ਕਰੀਏ, ਤੇ ਉਹ ਪਤਾ ਨਹੀਂ ਕੀ।
ਹਾਂ ਹੋਰ ਹੁਣ ਹੁਣ ਸਕੂਨ ਆ, ਜਿਵੇਂ ਮੈਂ ਕਹਿੰਦਾ ਹੁੰਦਾ ਸਕੂਨ ਆ, ਨੀਂਦ ਹੈ ਬਾਈ, ਬਾਹਲਾ ਸਵਾਦ ਆ ਯਾਰ।
ਹਾਂ ਹਾਂ
ਨਿਕਲੋ ਯਾਰ ਇਹ ਕੋੜ ਚੋਂ ਤਾਂ ਬਾਈ, ਠੀਕ ਆ, ਇਹੀ ਸੁਨੇਹਾ, ਇਹੀ ਕਹਿੰਦੇ ਹੁੰਦੇ ਆਪਾਂ।
ਹਾਂ ਹਾਂ ਚਲੋ ਸੁਨੇਹਾ ਤਾਂ ਯਾਰ ਚਲੋ ਆਪਾਂ ਸੁਨੇਹਾ ਵੀ ਕਹਿ ਸਕਦੇ ਵੀ ਹਾਂ ਹਾਂ ਸੁਨੇਹੇ 'ਚ ਹਾਂ ਹਾਂ ਵੀ ਜ਼ਿੰਦਗੀ ਵੀ ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਵੀ ਯਾਰ ਮੈਂ ਕਹਿਣ ਦਾ ਮੈਂ ਆਪਣੇ ਕਹਿਣ ਦਾ ਮਤਲਬ ਇਹ ਵੀ ਨਹੀਂ ਹਨਾ ਵੀ ਜੇ ਆਪਾਂ ਇੰਨਾ ਕੁਛ ਕਰਕੇ ਫੇਰ ਵੀ ਬਚੇ ਫਿਰਦੇ ਆ ਹਨਾ, ਤਾਂ ਇਹ ਵੀ ਪਤਾ ਹੀ ਨਹੀਂ ਪਰਮਾਤਮਾ ਨੇ ਆਪਣੀ ਖਾਤਰ ਕੀ ਹੋਰ ਅੱਗੇ ਵਧੀਆ ਲੱਗਿਆ।
ਨਹੀਂ ਸੁਨੇਹਾ ਤਾਂ ਹੈਗਾ ਹੀ ਆ ਯਾਰ, ਜਿਹੜੀ ਚੀਜ਼ ਦੇ ਸਕਦੇ ਆ, ਜਿਵੇਂ ਅਗਲੇ ਕੋਈ ਕਿਤਾਬਾਂ ਪੜ੍ਹ ਕੇ ਕੋਈ ਅਫਸਰ ਲੱਗਿਆ ਹੁੰਦਾ, ਉਹ ਉਹੇ ਜਿਹਾ ਸੁਨੇਹਾ ਦੇ ਸਕਦਾ। ਹੁਣ ਆਪਾਂ ਕਰੇ ਨਸ਼ੇ ਨੇ, ਆਪਾਂ ਇਹ ਤੇ ਦੇ ਸਕਦੇ ਆ, ਇਹ ਤੇ ਬੋਲ ਸਕਦੇ ਆ, ਠੀਕ ਆ। ਹਾਂ ਹਾਂ ਮਨਦੀਪ ਇੱਕ ਸੱਚ ਉਹ ਉਹ ਗੱਲਾਂ ਦੱਸ ਯਾਰ ਵੀ ਉਦੋਂ ਸਮਾਨ ਕੀ ਰੇਟ ਹੁੰਦਾ ਸੀ ਜਦੋਂ ਲਾਉਣ ਲਾਉਣ ਲੱਗਿਆ ਤੂੰ, ਚਿੱਟਾ ਕਿੰਨਾ ਕਿੰਨੇ ਕੁ ਨੂੰ ਹੁੰਦਾ ਸੀ ਗ੍ਰਾਮ?
ਉਦੋਂ ਯਾਰ ਸ- ਆਪ- ਆਪਾਂ ਨੂੰ ਜਿਵੇਂ ਇਕੱਠਾ ਕੁੱਠਾ ਜਿਹਾ ਲੈਂਦੇ ਸੀ, ਉਧਰੋਂ ਬਾਰਾਂ ਤੇਰਾਂ ਸੌ ਨੂੰ ਪੈਂਦਾ ਸੀ ਤੇ ਇੱਧਰ ਤਿੰਨ ਤਿੰਨ ਨੂੰ ਮਤਲਬ ਹਾਂ ਆਪਣੇ ਤਿੰਨ ਤਿੰਨ ਦਾ ਰੇਟ ਹੁੰਦਾ ਸੀ।
ਹਾਂ
ਹੁਣ ਤਾਂ ਰੇਟ ਵੀ ਬੜਾ ਹੋਊ ਭੈਣ।
ਹਾਂ ਬਾਰਾਂ ਸੌ ਨੂੰ ਮਿਲਦਾ ਸੀ।
ਹਾਂ ਤੇ ਪਰ ਉਦੋਂ ਆਹ ਪੰਜ ਸੌ ਵਾਲਾ ਕੰਮ ਨਹੀਂ ਹੁੰਦਾ ਸੀ, ਉਦੋਂ ਤਾਂ ਸਿੱਧੇ ਹੀ ਹੁੰਦਾ ਸੀ ਦਸ ਵੀਹ ਤੀਹ ਪੰਜਾਹ ਐਵੇਂ।
ਹੂੰ ਵੀ ਐਂ ਗ੍ਰਾਮਾਂ ਚ ਹੁੰਦਾ ਸੀ ਉਦੋਂ, ਐ ਨਹੀਂ ਸੀ ਵੀ ਆ ਪੰਜ ਸੌ ਦਾ ਦੇ ਦਿਓ, ਤਿੰਨ ਸੌ ਦਾ ਦੇ ਦਿਓ।
ਹਾਂ ਹਾਂ ਉਹ ਮੇਰੇ ਤੇ ਮੇਰੇ ਤੇ ਪਿਆ ਪਰਚਾ ਅਹ ਰੂੜੇ ਕੇ ਵਾਲੇ ਚੱਕ ਕੇ ਲੈ ਗਏ ਉਹ ਗਾਹਾਂ ਉਹ ਉਸੇ ਦਿਨ ਮਤਲਬ ਹਨਾ ਉਹ ਪਤਾ ਹੀ ਨਹੀਂ ਉਹਨਾਂ ਨੇ ਇੰਨੇ ਬੰਦੇ ਚੱਕ ਕੇ ਭਰਾਵਾ ਥਾਣਾ ਹੀ ਭਰ ਗਿਆ ਉੱਥੇ ਉਹਨਾਂ ਦਾ, ਹਾਰ ਕੇ ਉਹ ਹਵਾਲਾਤ ਚੋਂ ਛੱਡ ਤੇ ਮਤਲਬ ਬਾਹਰੇ ਬਿਠਾਉਣ ਬਿਠਾਉਣ ਲੱਗ ਗਏ, ਇੰਨੇ ਬੰਦੇ ਹੋ ਗਏ।
ਹੂੰ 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 ਹਾਂ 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 ਇੰਨੇ ਬੰਦੇ ਜਿਹੜੇ ਤੇਰੇ ਕੋਲੇ ਆਉਂਦੇ ਹੁੰਦੇ ਸੀ ਕਸਟਮਰ ਤੇਰੇ?
ਹਾਂ ਕਸਟਮਰ।
ਓਏ ਸਮੈਕ ਡਰ ਨਹੀਂ ਲੱਗਣ ਦਿੰਦੀ, ਦਿਮਾਗ
ਜੀ ਰੱਖੀ ਨਾ
ਓਏ ਨਹੀਂ ਨਹੀਂ, ਓਏ
ਦਾ ਕੰਮ ਹੀ ਨਹੀਂ ਕਰਦਾ ਉਦੋਂ।
ਨਸ਼ਾ ਯਾਰ ਮੱਤ ਮਾਰ ਦੇਣਾ।
ਡਰਦੇ ਨਹੀਂ ਹੁੰਦੇ ਸੀ ਉਦੋਂ ਕਿਤੋਂ,
ਹੂੰ,
ਹੂੰ
ਉਦੋਂ ਡਰਦੇ ਨਹੀਂ ਹੁੰਦੇ ਸੀ ਯਾਰ ਉਦੋਂ।
ਭੁੱਲ ਜਾਂਦਾ ਬੰਦਾ ਯਾਰ, ਸਮੈਕ ਪੀ ਕੇ ਆਪਾਂ ਭੁੱਲ ਜਾਂਦੇ ਤੇ ਵੀ ਕੀ ਗੱਲਾਂ ਕਰੀ ਜਾਂਦੇ ਭੈਣ।
ਵੀ ਕੀ ਕਰਦੇ ਆ ਵੀ ਕੀ, ਤਾਂ ਵੀ ਨਾ ਮੈਂ ਕਹਿਣਾ ਨਸ਼ਾ ਯਾਰ ਸੋਚ ਹੀ ਖਤਮ ਕਰਦਾ ਬੰਦੇ ਦੀ।
ਤੇ ਉਹ ਭਰਾਵਾ ਉਹ ਬੋਰੋ
ਤੂੰ ਹੁਣ ਆਪਣਾ ਬਲੌਗ ਦੱਸ ਕਿਵੇਂ ਹੁੰਦੇ ਨੇ, ਪਹਿਲਾਂ ਆਹ ਸਵਾਲ ਮੈਂ ਕਰਨਾ ਭੁੱਲ ਗਿਆ ਤੇ ਦੇਖਦਾ ਨਾ ਪੂਰੇ ਓਕੇ ਰਿਪੋਰਟ।
ਬਹੁਤ ਬਹੁਤ ਵਧੀਆ। ਮੈਂ ਤਾਂ ਦੇਖ ਹੋਰ ਆਪਾਂ ਵਿਹਲੇ ਨੇ ਕੀ ਕਰਨਾ,
ਐ ਚ ਦੇਖਦਾ ਨਾ ਲੇਡੀ
ਹਾਂ
ਚਲੋ ਦੇਖੀ ਜਾਂਦੇ ਆਪਾਂ, ਵਧੀਆ ਵਧੀਆ ਕੰਮ ਕਾਰ ਵਧੀਆ।
ਰਹਿਣਾ ਫਿਰ ਕਿੱਥੇ ਆ ਤੇ।
ਨਾ ਫਰਕ ਪੈਂਦਾ ਕੋਈ ਮਨ ਚ ਐ ਆਉਂਦਾ ਹੋਊ ਵੀ ਠੀਕ ਆ ਯਾਰ ਪ੍ਰੀਤ ਸੁਧਰ ਗਿਆ ਯਾਰ, ਆਪਾਂ ਵੀ ਬਣੋ ਬੰਦੇ।
ਪਤਾ ਕੀ ਆ, ਜਿਹੜੇ ਆਪਣੇ ਲੋਕ ਨੇ ਉਹ ਨਕਲ ਵਾਲੀ ਕਰਦੇ ਨੇ
ਹੂੰ ਹੂੰ
ਹੂੰ
ਹੈ।
ਹੂੰ
ਉਹ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਉਹ ਨਸ਼ਾ ਕਰਨ ਦੀ ਵੀ ਨਕਲ ਕਰਦੇ ਨੇ ਤੇ ਉਹ ਛੱਡਣ ਦੀ ਵੀ ਨਕਲ ਕਰਦੇ ਨੇ,
ਹੂੰ ਹੂੰ
ਹੂੰ
ਫੋਲੋ ਕਰਦੇ ਨੇ ਦੂਜੇ ਨੂੰ ਦੇਖ ਕੇ ਵੀ ਆਹ ਐਂ ਕਰਦਾ ਮੈਂ ਵੀ ਐਂ ਕਰਾਂ।
ਹੂੰ
ਹੂੰ
ਤਾਂ ਐਂ ਆ ਵੀ ਇੱਕ ਦੂਜੇ ਨੂੰ ਦੇਖ ਕੇ ਤੈਨੂੰ ਬੰਦੇ ਆ ਰਹੇ ਨੇ ਨਾ ਤੇਰੇ ਕੋਲ ਹਨਾ, ਵੀ ਮੈਨੂੰ ਵੀ ਬਈ ਲੈ ਕੇ ਜਾ ਹਨਾ।
ਹੂੰ ਹਾਂ ਹੂੰ
ਤੇ ਕੁਝ ਹੁਣ ਇਹ ਹੈ ਵੀ ਇਹ ਮੇਰੇ ਖਿਆਲ 'ਚ ਇੱਥੇ ਇਹ ਮੇਰੇ ਖਿਆਲ 'ਚ ਇੱਥੇ ਹੁਣ ਕੁਝ ਮਿਲਦਾ ਨਹੀਂ ਹੋਣਾ ਹਨਾ, ਕੋਈ ਸਖਤਾਈ ਕੀਤੀ ਹੋਈ ਇੱਥੇ
ਮੈਂ ਤਾਂ ਐਂ ਕਹਿਣਾ ਹੁੰਦਾ ਯਾਰ ਵੀ ਮੈਂ ਸਾਥ ਦੇਣ ਨੂੰ ਤਿਆਰ ਆ ਬਈ, ਥੋੜੀ ਜਿਹੀ ਹਿੰਮਤ ਰੱਖੋ ਯਾਰ ਆਪ। ਨਾ
ਫੁੱਲ ਹੋਰ
ਕੁਝ ਤਾਂ ਕਰਕੇ ਮੇਰੇ ਹਿਸਾਬ ਨਾਲ ਹੋਣਾ ਵੀ ਹਨਾ।
ਐਂ ਤਾਂ ਹਾਂ।
ਅਗਲਾ ਜਦੋਂ ਕਹਿੰਦਾ ਨਹੀਂ ਵੀ ਅਗਲਾ ਕਹਿੰਦਾ ਵੀ ਚਲੋ ਯਾਰ ਛੱਡ ਹੀ ਦਿੰਨੇ ਆ ਬਹਾਨੇ ਨਾਲ।
ਹੂੰ ਉਹ ਮੈਂ ਤਾਂ ਐਂ ਕਹਿਣਾ ਮਨਦੀਪ ਪੂਰਾ ਮਨ ਬਣਾ ਕੇ ਆਓ ਯਾਰ, ਮੈਂ ਕਿਹਾ ਮੈਂ ਖੜਾ ਯਾਰ ਪੂਰਾ ਸਾਥ ਦੇਊਂ, ਠੀਕ ਆ।
ਜਿਹੜਾ ਜਿਹੜੇ ਜਿਹੜੇ ਉਹ ਮਨ ਬਣਾਉਣ ਵਾਲੇ ਨੇ ਨਾ, ਉਹ ਬੰਦੇ ਤਾਂ ਗੱਲ ਹੀ ਵੱਖਰੀ ਹੁੰਦੀ ਆ। ਅਗਲਾ ਉਹ ਦਵਾਈ ਉਹਨੂੰ ਗੋਲਦੇ ਨੇ, ਅਗਲਾ ਕਹਿੰਦਾ ਮੈਂ ਠੀਕ ਆ ਚਲੋ ਇਹ ਇੱਕ ਇੱਕ ਬਹਾਨਾ ਵੀ ਹਾਂ ਚਲੋ ਹਾਂ ਯਾਰ
ਹੂੰ ਉਹ ਨਹੀਂ ਚੱਲ ਮੈਨੂੰ ਐ ਹੁੰਦਾ ਮਨਦੀਪ ਵੀ ਠੀਕ ਆ ਯਾਰ ਵੀ ਦਵਾਈ ਜ਼ਰੂਰੀ ਆ, ਜਿੰਨੀ ਕੁ ਬੰਦਾ ਵੀ ਮਰੀਜ਼ ਆ ਨਾ
ਸਰੀਰਕ
ਆਪਾਂ
ਮਰੀਜ਼ ਆ
ਤੌਰ ਤੇ ਯਾਰ ਔਖਾ ਨਹੀਂ ਹੁੰਦਾ ਬੰਦਾ।
ਤਾਂ ਆਪਾਂ ਯਾਰ ਰੋਟੀ ਹਾਂ ਉਹ ਤਾਂ ਚਲੋ ਯਾਰ ਆਪਾਂ ਰੋਟੀ ਵੀ ਖਾਂਦੇ ਆ ਯਾਰ ਹਨਾ, ਆਪਾਂ ਉਹ ਤੋਂ ਬਿਨਾਂ ਵੀ ਨਹੀਂ ਰਿਹਾ ਜਾਂਦਾ ਆਪਣੇ ਤੋਂ ਹਨਾ।
ਹਾਂ ਠੀਕ ਆ ਵੀ ਚਾਹੀਦਾ। ਹਾਂ ਹਾਂ ਨਹੀਂ ਵੀ ਮੈਂ ਹੀ ਕਹਿਣਾ ਹੁੰਦਾ ਯਾਰ ਵੀ ਆਓ ਤਾਂ ਮੇਰੇ ਕੋਲੇ ਉਹੀ ਬਾਈ ਜਿਹੜਾ ਮਨ ਬਣਾ ਕੇ ਆਉਂਦਾ ਹਨਾ ਪੂਰਾ, ਵੀ ਦੂਜਾ ਤਾਂ ਨਹੀਂ ਆਪਦੇ ਆਪ ਨੂੰ ਧੋਖਾ ਦੇਣੀ ਆ ਯਾਰ।
ਹਾਂ
ਹੂੰ
ਹਾਂ
ਜੇ ਕਹਿਣ ਵੀ ਮੈਂ ਦਵਾਈ ਲਈ ਜਾਊਂ ਵਿੱਚ ਹੀ ਨਸ਼ਾ, ਉਹ ਮੈਨੂੰ ਧੋਖਾ ਨਹੀਂ ਹੈਗਾ, ਉਹ ਆਪਣੇ ਆਪ ਨੂੰ ਸਭ ਤੋਂ ਵੱਡਾ ਧੋਖਾ, ਠੀਕ ਆ।
ਵੀ ਹਾਂ ਆਪਦੇ ਆਪ ਨੂੰ ਹਾਂ ਵੀ ਹਾਂ ਮੈਂ ਵੀ ਉਹ ਕਹਿੰਦਾ ਵੀ ਅੱਧੇ ਬੰਦੇ ਵੀ ਹਾਂ ਵੀ ਹਾਂ ਹਾਂ ਉਹ ਬੰਦਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਹਾਂ ਵੀ ਇੱਧਰੋਂ ਹੱਲ ਨਹੀਂ ਹੋ ਰਿਹਾ ਤਾਂ ਦਵਾਈ ਲੈ ਲਓ, ਹਾਂ
ਉਹ ਬੰਦਾ ਮੁੜ ਕੇ ਉੱਠ ਵੀ ਨਹੀਂ ਸਕਣਾ। ਮੈਂ ਕਹਿਣਾ ਵੀ ਅੱਧੇ ਜਿਹੜੇ ਆ ਜਾਂਦੇ ਜਾਂ ਤੈਨੂੰ ਦੱਸਿਆ ਵੀ ਠੀਕ ਆ।
ਹਾਂ,
ਹਾਂ ਉਵੇਂ ਨਹੀਂ ਮੈਂ ਕਹਿਣਾ ਉਵੇਂ ਨਾ ਆਓ ਯਾਰ ਮੇਰੇ ਕੋਲ ਤਾਂ ਕੀ ਨਾ ਆਊ ਵੀ ਯਾਰ ਆਪਾਂ ਵੱਢਣਾ ਹੀ ਆ ਫਾਹਾ ਨਿਕਲਣਾ ਬਾਈ ਇਹ ਚੋਂ, ਠੀਕ ਆ ਪੂਰਾ।
ਉਹ ਬੰਦੇ ਹਾਂ ਹੂੰ ਬਿਲਕੁਲ ਵੀ ਹਾਂ ਜਿਹੜਾ ਬੰਦਾ ਕੋਲੇ ਲਈ ਫਿਰਦਾ ਹੋਵੇ ਤੇ ਆਹ ਕਹਦੇ ਵੀ ਆਹ ਬਈ ਆਹ ਚੱਕ ਆ।
ਹਾਂ ਵੀ ਆ ਯਾਰ ਇਹ ਤੋਂ ਬਾਅਦ ਵੀ ਸਮ
ਉਹ ਬਹੁਤ ਬੰਦੇ ਲੈ ਕੇ ਦਵਾਈ ਉਹ ਕਰ ਦਿੰਦੇ
ਉਹ ਪਤਾ ਕੀ ਆ,
ਵੀ ਸਰਾਣੇ ਰੱਖੀ।
ਨੇ।
ਐ ਨਹੀਂ ਵੀ ਐ ਨਹੀਂ ਵੀ ਕੱਲ ਨਹੀਂ ਵੀ ਹੁਣੇ ਵੀ ਜੇ ਤੇਰੇ ਕੋਲ ਹੈਗਾ ਤਾਂ ਸੈੱਟ ਬਈ ਛੱਡਿਆ
ਹਾਂ ਹੂੰ ਹਾਂ ਹਾਂ
ਹੂੰ,
ਉਹ ਛੱਡਣਾ ਹੈ।
ਹਾਂ ਉਹੀ ਗੱਲ ਆ।
ਜੇ ਊਈਂ ਆਪਾਂ ਕਹਦੇ ਵੀ ਹਾਂ ਅੱਜ ਡੱਕੇ ਫਿਰਦਾ ਮੈਂ ਲਾ ਕੇ ਸਮਾਨ ਬਾਈ ਯਾਰ ਬਾਈ ਭਰਾ ਬਣ ਕੇ
ਜੇ ਉਵੇਂ ਵੀ ਮੈਂ ਤਾਂ ਬਾਈ ਲੈਣੀ
ਵੀ
ਮੈਨੂੰ ਵੀ
ਆ ਵੀਡੀਓ ਚ ਹਾਂ
ਛੱਡਤਾ ਮੈਂ ਤਾਂ।
ਦਵਾਈ ਦਵਾ ਕੇ ਲਿਆ, ਜੇ ਮੈਂ ਸੋਚਿਆ ਵੀ ਯਾਰ ਕੱਲ ਨੂੰ ਜੁਗਾੜ ਹੋਣਾ ਨਹੀਂ, ਚੱਲ ਪ੍ਰੀਤ ਨੂੰ ਕਹਿ ਦਵਾਈ
ਹਾਂ
ਹਾਂ,
ਲੈ ਲੈਣੇ ਯਾਰ ਹਨਾ, ਉਵੇਂ ਨਹੀਂ ਫਿਰ ਚਲੋ ਉਹ ਤਾਂ ਫਿਰ ਉਵੇਂ ਹਟ ਜਾ।
ਹਾਂ ਉਵੇਂ ਨਹੀਂ ਉਵੇਂ ਨਹੀਂ ਉਵੇਂ ਚੱਲ ਆਪਾਂ ਉਹਨਾਂ ਲਈ ਵੀ welcome ਆ ਯਾਰ, ਮੈਂ ਤਾਂ ਐਂ ਕਹਿਣਾ।
ਹਾਂ
ਪਰ ਮੈਂ ਐਂ ਕਹਿਣਾ ਵੀ ਡਿਸੀਜਨ ਆਪਦਾ ਯਾਰ ਐਂ ਤਕੜਾ ਲਓ, ਜਿਵੇਂ ਮੈਂ ਆਪਦਾ ਨਿਸ਼ਚਾ ਦੀ ਮੇਰਾ ਪੱਕਾ ਯਾਰ, ਜੇ ਮੈਂ ਪੱਕਾ ਐ ਸੋਚਿਆ ਸੀ ਵੀ ਮੈਂ ਨਿਕਲਣਾ ਇਹ ਚੋਂ, ਫਿਰ ਉਹ ਬੰਦਾ ਨਿਕਲ ਵੀ ਜਾਂਦਾ।
ਹਾਂ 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 ਉਹ ਯਾਰ ਹੋਈ ਨਹੀਂ ਯਾਰ, ਛੱਡਣਾ ਛੱਡਣਾ ਕੀ ਵੱਡੀ ਗੱਲ ਆ ਯਾਰ, ਬਥੇਰੇ ਵਾਰੀ ਛੱਡਿਆ ਬਥੇਰੇ ਵਾਰੀ ਲੱਗੇ ਆ, ਇਹ ਕੋਈ ਐ ਨਹੀਂ ਵੀ ਗੱਲ ਕਰੇ ਵੀ ਦੁਬਾਰੇ ਨਾ ਲੱਗੇ, ਵੀ ਉਹ ਗਲਤੀਆਂ ਅਸੀਂ ਕਰ ਬੈਠਨੇ ਆ ਵੀ ਹਾਂ ਜਿਹੜਾ ਦੁਬਾਰੇ ਲੱਗ ਜਾਂਦੇ।
ਹੁਣ ਜੇ ਆਪਾਂ ਐਂ ਕਹੀਏ ਜੇ ਜੱਕ ਨਾ ਹੋਵੇ। ਹਾਂ ਹੋਰ ਬਸ ਦੁਬਾਰੇ ਨਾ ਲੱਗੇ, ਉਹੀ ਮੈਂ ਕਹਿਣਾ ਨਾ। ਹਾਂ ਵੀ ਦੁਬਾਰੇ ਲੱਗ ਜਾਂਦੇ ਵੀ ਦੁਬਾਰੇ ਤਾਂ ਯਾਰ ਫੇਰ ਉਹੀ ਚੀਜ਼ ਹੋ ਜਾਂਦੀ ਹੈ ਨਾ, ਫਿਰ ਉਵੇਂ ਵੀ ਆਦਤ ਖਰਾਬ ਹੁੰਦੀ ਹੈ ਮਨਦੀਪ, ਮਨ ਉੱਤੋਂ ਨਹੀਂ ਪੈਂਦਾ ਜਦੋਂ ਮਨ ਨੂੰ ਐ ਇੰਨਾ ਕਮਜ਼ੋਰ ਨਾ ਕਰੋ ਯਾਰ।
ਹਾਂ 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 ਆਹ ਤਾਂ ਯਾਰ ਆ ਯਾਰ ਆਹ ਤਾਂ ਯਾਰ ਕੁਛ ਵੀ ਗੱਲ ਨਹੀਂ, ਜਿਹੜਾ ਆ ਹੁਣ ਕੁਛ ਆ ਰਿਹਾ ਨਾ ਮਾਮੂਲੀ ਗੱਲ ਆ।
ਹੂੰ ਹੂੰ।
ਮੇਰੇ ਦੋ ਹਜ਼ਾਰ ਚੌਦਾਂ ਪਰਚਾ ਪਿਆ, ਉਹ ਮਤਲਬ ਕਿ ਇੰਨਾ ਜ਼ਿਆਦਾ ਹੀ ਬੁਰਾ ਹਾਲ ਸੀ ਨਾ ਵੀ ਆਪ ਨੂੰ ਪਤਾ ਨਹੀਂ ਲੱਗਦਾ ਵੀ ਹਾਂ ਅੰਦਰ ਜੇਲ੍ਹ 'ਚ ਹੈ ਨਾ ਵੀ ਕੀ ਹੋ ਰਿਹਾ ਆਪਦੇ ਨਾਲ ਹਨਾ, ਵੀ ਇੰਨੀਆਂ ਚਾਂਕਾਂ ਮਾਰੀ ਜਾਣੀਆਂ, ਉਹਨਾਂ ਨੇ ਬੁਲਾਉਣਾ ਤੇ ਉਹ ਟਰਾਮਾਡੋਲ ਦੇ ਟੀਕੇ ਜੇ ਲਾਉਂਦੇ ਤੇ ਉਹਨਾਂ ਨਾਲ ਕੋਈ ਫਰਕ ਨਹੀਂ ਪੈਣਾ।
ਹੂੰ ਹੂੰ ਹਾਂ ਹੂੰ ਹੂੰ
ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪੈਂਦਾ। ਚੱਲ ਜਿੰਨਾ ਟਾਈਮ ਯੰਗ ਸੀ ਉਦੋਂ ਯਾਰ ਹਫ਼ਤੇ 'ਚ ਤੈਨੂੰ ਦੱਸਿਆ ਵੀ ਹਫ਼ਤੇ 'ਚ ਜਮਾ ਫਿਰਾਂ ਉਹਨਾਂ ਦੇ ਨਾਲ ਪਹਿਲਾਂ ਪਾਉਂਦਾ ਮੈਂ।
ਹੂੰ ਹਾਂ ਓਏ ਉਦੋਂ ਉਮਰ ਐ ਹੁੰਦੀ ਹੈ, ਫਿਰ ਜਦੋਂ ਬੰਦਾ ਵਿੱਚ ਬਾਹਲਾ ਗੁੜ ਜਾਣਾ ਫਿਰ ਨਿਕਲਣਾ ਬਾਹਲਾ ਔਖਾ ਚੋਂ।
ਹਾਂ ਹਾਂ ਹਾਂ
ਨਸ਼ਾ ਐਡਾ ਈਜੀ ਵੀ ਨਹੀਂ ਜਿਵੇਂ ਆਪਾਂ ਕਹਿ ਦਿੰਦੇ ਆ। ਤਾਂ ਹੀ ਤਾਂ ਮੈਂ ਕਹਿਣਾ ਹੁੰਦਾ ਨਵਿਆਂ ਨੂੰ ਵੀ ਬਾਈ ਤੁਸੀਂ ਤਾਂ ਝਾਕਿਓ ਵੀ ਨਾ, ਕਰਿਓ ਵੀ ਨਾ, ਉਹ ਤਾਂ ਸਾਡੇ ਕੋਈ ਕਰਮ ਚੰਗੇ ਲਾ ਲਓ ਵੀ ਨਿਕਲੇ।
ਉਹ ਉਹ ਮੈਂ ਤੈਨੂੰ ਉਦੋਂ ਵਾਲੇ ਦੀ ਉਦੋਂ ਓਰੀਜਨਲ ਦੀ ਗੱਲ ਦੱਸਦਾ ਮੈਂ ਤੈਨੂੰ ਵੀ ਉਦੋਂ ਉਦੋਂ ਓਰੀਜਨਲ ਦੀ ਗੱਲ ਦੱਸਦਾ ਮੈਂ ਤੈਨੂੰ, ਪਤਾ ਨਹੀਂ ਤੇਰਾਂ ਚੌਦਾਂ ਦੀ ਗੱਲ ਆ ਇਹ।
ਹਾਂ ਹਾਂ, ਓਰੀਜਨਲ ਆਉਂਦਾ ਜੀ ਉਦੋਂ ਤਾਂ, ਹੁਣ ਤਾਂ ਕੈਮੀਕਲ ਨੇ ਯਾਰ।
ਹਾਂ ਯਾਰ ਉਦੋਂ ਦਾ ਮੁਲਾਜ਼ਮਾਂ ਨੂੰ ਨਹੀਂ ਪਤਾ ਸੀ ਵੀ ਕਿ ਕੀ ਆ।
ਹਾਂ, ਹੋਰ ਸੁਣਾ ਫਿਰ, ਹੁਣ ਓਕੇ ਰਿਪੋਰਟ ਆ ਪੂਰਾ?
ਉਹ ਹੋਰ ਵਧੀਆ, ਹੋਰ ਵਧੀਆ ਵੀ ਬਹੁਤ ਕੁਝ ਖੋਇਆ।
ਹੂੰ
ਹਜੇ ਤਾਂ ਜਿਹੜੇ ਨਵੇਂ ਜਵਾਕ ਜਾਂ ਲੱਗਦੇ ਨੇ ਜਾਂ ਕੀ ਹਨਾ, ਵੀ ਉਹਦਾ ਯਾਰ ਕੋਈ ਗੱਲ ਹੀ ਨਹੀਂ ਵੀ ਤੁਸੀਂ ਆਪਦਾ ਕੋਈ ਜ਼ਿੰਦਗੀ ਦੇ ਵਿੱਚ ਹਨਾ ਕੋਈ ਕੁਝ ਬਣੋ ਕਰੋ ਹਨਾ, ਜੇ ਪੜ੍ਹ ਨਹੀਂ ਸਕਦੇ ਕੋਈ ਗੇਮਾਂ ਵੱਲ ਜਾਓ ਯਾਰ ਹਨਾ, ਕੁਝ ਕਰੋ।
ਸੁਧਾਰ ਕਰੋ ਯਾਰ। ਹਾਂ ਹਾਂ
ਹੋਰ
ਵੀ ਅਸੀਂ ਬਹੁਤ ਕੁਝ ਖੋਇਆ ਹੋਇਆ ਯਾਰ, ਜਦੋਂ ਆਪਦੇ ਨਾਲ ਦੇ ਭਰਾ ਚਲੇ ਜਾਣ ਨਾ, ਉਹ ਦੁੱਖ ਉਹ ਦੁੱਖ ਯਾਰ, ਉਹ ਹੁਣ ਕੀ ਬੋਲ ਕੇ ਤਾਂ ਯਾਰ ਜੇ ਮੈਂ ਕਹਦਾ ਵੀ ਹਾਂ ਮੇਰਾ ਦਿਲ ਕੌਣ ਪੜ ਲੂ ਯਾਰ ਹਨਾ।
ਹੋਰ ਕਿੰਨਿਆਂ ਦਾ ਤਾਂ ਕਿਵੇਂ ਯਾਰ, ਕਿੰਨੇ ਘਾਟੇ। ਹੂੰ ਹਾਂ ਠੀਕ ਆ ਯਾਰ, ਤੈਨੂੰ ਦੱਸਿਆ ਵੀ ਬਾਹਲੇ ਘਾਟੇ ਖਾਈ ਬੈਠੇ ਆ ਯਾਰ ਨਸ਼ੇ ਨਸ਼ੇ ਜੀ ਬਈ, ਬਾਹਲੇ ਘਰ ਤਬਾਹ ਹੁੰਦੇ ਦੇਖੇ ਨੇ, ਬਾਹਲਾ ਕੁਝ ਦੇਖਿਆ ਯਾਰ। ਤਾਈਓ ਤੁਹਾਨੂੰ ਕਹਿੰਦੇ ਆ, ਤਾਈਓ ਬਿਲਕਦੇ ਯਾਰ ਸਾਨੂੰ। ਹੋਰ ਸਾਡਾ ਕੋਈ ਨਾ ਤਾਂ ਅਸੀਂ ਕੋਈ, ਜਿਵੇਂ ਮੈਂ ਕਹਿਣਾ ਹੁੰਦਾ, ਤੁਹਾਡਾ ਕੋਈ ਵਾਹਣ ਪਾਉਣਾ, ਨਾ ਸਾਨੂੰ ਕੋਈ ਘਰ ਦੀ ਆ ਤੁਹਾਡੇ, ਠੀਕ ਆ, ਨਾ ਸਾਡਾ ਕੋਈ, ਸਾਨੂੰ ਅਸੀਂ ਤਾਂ ਇੱਕ ਇਨਸਾਨੀਅਤ ਨਾਤੇ ਵੀ ਇਨਸਾਨ ਆ ਸਾਡੇ ਅੰਦਰ ਯਾਰ, ਜਿਹੜੇ ਘਾਟੇ ਅਸੀਂ ਖਾਦੇ ਨੇ ਵੀ ਹੋਰ ਨਾ ਕੋਈ ਖਾਵੇ ਹਨਾ, ਹੋਰ ਕਿਸੇ ਦਾ ਮਾਂ ਦਾ ਪੁੱਤ ਨਾ ਜਾਵੇ ਯਾਰ ਜਹਾਨੋਂ, ਠੀਕ ਆ।
ਹੂੰ ਹੂੰ ਹੂੰ
ਆਹ ਚੀਜ਼ਾਂ ਕਰਕੇ ਮੇਰਾ ਵੀ ਮਕਸਦ ਇਹੀ ਹੁੰਦਾ ਯਾਰ ਬਲੌਗ ਪਾਉਣ ਦਾ ਮਨਦੀਪ। ਹੋਰ ਯਾਰ ਆਪਾਂ ਕੀ ਕਿਸੇ ਨੂੰ ਦਿਖਾਉਣਾ ਜਾਂ ਆਪਾਂ ਕੋਈ ਐਂ ਕਰਦੇ ਆ, ਮੈਂ ਤਾਂ ਆਪਦਾ ਕੰਮ ਕਰਦਾ ਦਿਖਾਉਣਾ ਵੀ ਨਸ਼ੇ ਕਰਕੇ ਕੰਮ ਵੀ ਹੋ ਸਕਦਾ ਬਈ, ਜ਼ਿੰਦਗੀ ਐਂ ਵੀ ਹੋ ਜਾਂਦੀ ਹੈ, ਠੀਕ ਹੈ।
ਯਾਰ ਆਪਾਂ ਜੇ ਕਹਿ ਦਈਏ ਹੁਣ ਵੀ ਯਾਰ ਯਾਰ ਪਤਾ ਕੀ ਹੈ, ਜੇ ਆਪਾਂ ਕਹਿ ਦਈਏ ਵੀ ਹਾਂ ਕੁਛ
ਆਪਦੇ ਯਾਰਾਂ ਦੋਸਤਾਂ ਨੂੰ ਹੀ ਦਿਖਾਉਣਾ। ਹੁਣ ਤੁਹਾਡੇ ਵਰਗੇ ਹੁੰਦਾ ਪਤਾ ਨਾ ਵੀ ਆਹ ਵੈਲਿਊ ਕੀ ਹੈ ਯਾਰ ਮਨਦੀਪ, ਵੀ ਜਿਹੜਾ ਬੰਦਾ ਜਮਾ ਐ ਤੇਰੇ ਵਾਲੀ ਗੱਲ ਡੱਕੇ ਹੋਏ ਨੂੰ ਕਿਵੇਂ ਬੰਨ ਕੇ ਲਿਆਉਂਦਾ ਸੀ ਤੂੰ।
ਹਾਂ ਜੇ ਯਾਰ ਹੂੰ
ਅੱਜ ਸਵੇਰੇ ਭੱਜਣ ਜਾਣਾ ਮੈਂ ਤਾਂ ਤਾਂ ਕਰਕੇ ਪਾਉਣਾ ਵੀ ਯਾਰ ਮੈਨੂੰ ਦੇਖ ਕੇ ਸੋਨੂੰ ਵੀ ਐਂ ਲੱਗੇ ਵੀ ਯਾਰ ਠੀਕ ਆ ਵੀ ਯਾਰ ਚਲੋ ਪ੍ਰੀਤ ਛੱਡ ਕੇ ਆਪਾਂ ਕਿਉਂ ਨਹੀਂ ਐ।
ਹਾਂ ਹਾਂ ਵਧੀਆ। ਹੂੰ ਜੇ ਆਪਾਂ ਯਾਰ ਕਹਿ ਦਈਏ ਵੀ ਯਾਰ ਵੀ ਯਾਰ ਲੋਕ ਤਾਂ ਬਹੁਤ ਕੁਛ ਕਹਿੰਦੇ ਹੋਣਗੇ ਆ, ਲੋਕ ਤਾਂ ਤੈਨੂੰ ਵੀ ਕਹਿੰਦੇ ਹੋਣਗੇ ਵੀ ਹਾਂ ਹਜੇ ਵੀ ਸੌ ਚੂਹਾ ਕਹਿੰਦੇ ਨਹੀਂ ਹੁੰਦੇ ਹਨਾ।
ਇਹ ਗੱਲਾਂ ਨੇ। ਹਾਂ ਹੂੰ ਹੂੰ ਹਾਂ ਮੈਂ ਕਹਿਣਾ ਤਾਂ ਹੁੰਦਾ ਵੀ ਅਗਲਾ ਕਹਿੰਦਾ ਵੀ ਸਮਝਾਉਂਦਾ ਹੋਣਾ।
ਉਹ ਯਾਰ ਲੋਕੋ ਕਰੀ ਜਾਂਦੇ ਯਾਰ ਕਿ ਹਾਂ ਜਾਣੇ ਆ ਤਾਂ ਜਾਣੇ ਆ ਵੀ ਹਾਂ
ਓਏ ਉਹਨਾਂ ਦੀ ਤਾਂ ਮੈਂ ਉਹਨਾਂ ਦੀ ਉਹਨਾਂ ਦੀ ਤਾਂ ਮੈਂ ਯਾਰ ਉਹਨਾਂ ਦੀ ਜੇ ਪਰਵਾਹ ਕਰਦਾ, ਮੈਂ ਇੰਨਾ ਟਾਈਮ ਬਲੌਗ ਪਾਇਆ ਮੈਨੂੰ ਢਾਈ ਸੌ ਤੋਂ ਉੱਤੇ ਟਪਾ ਦੇ।
ਹਾਂ ਹੂੰ
ਮੈਂ ਮੈਂ ਨਾ ਮੈਨੂੰ ਆਇਆ ਵੀ ਆਪਾਂ ਨੂੰ ਵਿਊਆਂ ਦਾ ਚੱਕਰ ਆ ਯਾਰ, ਮੈਂ ਤਾਂ ਐ ਕਹਿੰਦਾ ਯਾਰ ਦੋਸਤ ਦੇਖਦੇ ਨੇ ਉਹਨਾਂ ਲਈ ਵੀ ਪਾ ਰਿਹਾ ਸੀ, ਉਹ ਬਸ ਬਦਲ ਰਹੇ ਨੇ।
ਹਾਂ ਤੇ ਲੋਕ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ
ਹਾਂ
ਹੈ ਹੈਂ ਹਾਂ ਜਿਹੜੀ ਗੱਲ ਆ ਯਾਰ, ਉਹ ਤਾਂ ਚੱਲ ਸਾਡਾ
ਮੇਰੇ ਸਾਲੇ ਫੀਮ ਖਾਂਦੇ ਹੋਣੇ। ਸਹੀ ਗੱਲ ਆ।
ਯਾਰ ਆਪਾਂ ਆਪ ਸਹੀ ਆ ਯਾਰ, ਆਪਾਂ ਠੀਕ ਆ ਹਨਾ।
ਆਪਣਾ ਵਾਹਿਗੁਰੂ ਜਾਣਦਾ ਯਾਰ, ਠੀਕ ਆ, ਆਪਣੇ ਘਰ ਦੇ ਜਾਣਦੇ ਨੇ ਯਾਰ, ਤੀਜੇ ਨੂੰ ਤਾਂ ਯਾਰ ਆਪਣਾ ਸਵਾਲ ਹੀ ਨਹੀਂ।
ਤੇ ਜਿਹੜੇ ਆਪਾਂ ਜਿਹੜੇ ਹਾਂ ਵੀ ਯਾਰ ਜਿਹੜੇ
ਮੇਰੀ ਜ਼ਿੰਦਗੀ ਬਦਲੀ ਆ ਯਾਰ, ਮੈਂ ਤਾਂ ਐ ਕਹਿੰਦਾ ਵੀ ਦੇਖੋ ਯਾਰ ਬਸ ਉਹਨਾਂ ਲਈ ਤਾਂ ਸਵਾਲ ਹੀ ਨਹੀਂ ਯਾਰ। ਆਪਾਂ ਨਾ ਨਾ ਨੈਗੇਟਿਵ ਤਾਂ ਸਮਾਂ ਦੀ ਗੱਲ ਦਾ ਮੈਂ ਜਵਾਬ ਦੇਣਾ ਵੀ ਨਹੀਂ, ਮੈਨੂੰ ਐ ਵਧੀਆ ਨਹੀਂ ਲੱਗਦਾ ਹੁੰਦਾ।
ਹਾਂ ਹਾਂ ਹੂੰ
ਜਦੋਂ ਕੋਈ ਯਾਰ ਦੋਸਤ ਪੁੱਛਦਾ ਫੇਰ ਭਾਵੇਂ ਦੇ ਦਈਏ ਮਨਦੀਪ, ਉਹ ਨਹੀਂ।
ਬਹੁਤ ਕੁਛ ਯਾਰ, ਇੰਨਾ ਦੁਖੀ ਯਾਰ ਆਪਦੇ ਮਾਂ ਪਿਓ ਨੂੰ ਯਾਰ, ਇੰਨਾ ਦੁਖੀ ਯਾਰ।
ਹਾਂ ਹੋਰ
ਆਪਾਂ
ਬਾਹਲਾ ਯਾਰ ਇਹੀ ਚੀਜ਼ਾਂ ਦਾ ਮੈਨੂੰ ਦੁੱਖ ਹੁੰਦਾ ਨਾ।
ਪਤਾ ਹੀ ਨਹੀਂ ਆਪਾਂ ਉਹਨਾਂ ਦੀ ਆਪਾਂ ਆਪਾਂ ਉਹਨਾਂ ਦੀ ਉਮਰ ਖਾ ਗਏ ਮਤਲਬ ਹਨਾ।
ਹੂੰ, ਹੋਰ ਟਾਈਮ ਤੋਂ ਪਹਿਲਾਂ ਬੁੜੇ ਕਰਤੇ ਯਾਰ, ਸਹੀ ਗੱਲ ਆ ਬਾਈ।
ਕਦੇ ਝਾਕ ਕੇ ਦੇਖੀ ਵੀ ਹਾਂ ਯਾਰ, ਵੀ ਯਾਰ ਇੰਨਾ ਯਾਰ ਮਾਂ ਪਿਓ ਨੂੰ ਵੀ ਹਨਾ।
ਚੱਲ ਮੈਂ ਤਾਂ ਹੁਣ ਮੈਂ ਤਾਂ ਹੁਣ ਮਨਦੀਪ ਸ਼ੁਕਰ ਕਰਦਾ ਨਾ ਵੀ ਮੈਂ ਤਾਂ ਰੱਬ ਨੂੰ ਹੁਣ ਵੀ ਦੋਨੇ ਟਾਈਮ ਐਂ ਕਹਿਣਾ, ਜਦੋਂ ਦੇਖਦਾ ਹਨਾ ਕਿਸੇ ਨੂੰ ਦਵਾਈ ਦਵਾਉਣ, ਉਹਨਾਂ ਦੇ ਮਾਂ ਪਿਓ ਰੋਂਦੇ ਨੇ ਮੇਰੇ ਕੋਲ, ਮੈਨੂੰ ਐਂ ਲੱਗਦਾ ਹੁੰਦਾ ਯਾਰ ਵੀ ਰੱਬਾ ਸ਼ੁਕਰ ਆ ਤੇਰਾ ਤੂੰ ਮੈਨੂੰ ਇੱਥੋਂ ਕੱਢਤਾ ਹਨਾ, ਵੀ ਨਹੀਂ ਮੇਰੀ ਮਾਂ ਪਤਾ ਹੀ ਸੀ ਯਾਰ ਹੁਣ ਆਪਾਂ ਨੂੰ ਔਖੀ ਸੀ ਯਾਰ
ਹੂੰ ਹੂੰ
ਬੁਰਾ ਹਾਲ ਬਾਲਾ ਬਾਬੇ ਪੰਜਾਬ ਦਾ, ਨਿੱਕੇ ਨਿੱਕੇ ਜਵਾਕ ਹੋਏ ਭੈਣ ਚੋਦ।
ਘਰ ਦੇ। ਚਲੋ ਮਿੱਤਰੋ ਗੱਲਾਂ ਬਹੁਤ ਹੋ ਗਈਆਂ, ਠੀਕ ਆ, ਬਲੌਗ ਬਹੁਤ ਲੰਮਾ ਹੋ ਜੂ, ਇਹਦਾ ਸਪੈਸ਼ਲੀ ਪਾਉਂਗਾ, ਇਹਦਾ ਸਪੈਸ਼ਲੀ ਹੱਡ ਪਾਉਂਗਾ ਤਾਂ ਆਪਣੀਆਂ ਗੱਲਾਂ ਬਾਤਾਂ ਹੀ।
ਕੋਈ ਨਾ, ਕੱਲ ਨੂੰ ਮਿਲਦੇ ਆ, ਕੱਲ ਨੂੰ ਮਿਲਦੇ ਆ ਆਪਾਂ, ਕੋਈ ਨਾ ਕਦੇ ਦੋ ਚਾਰ ਦਿਨਾਂ ਬਾਅਦ ਚੋਂ ਮਿਲਦੇ ਆ ਹਨਾ, ਫੇਰ ਕਰਦੇ ਆ ਗੱਲਬਾਤ
ਹੂੰ ਹਾਂ ਠੀਕ ਹੈ, ਬਸ ਇਹੀ ਕਹਿਣ ਸੀ ਸਾਡਾ। ਵਧੀਆ ਮਨਦੀਪ ਹੁਣ ਕਾਇਮ ਰਹੀ ਜਿਹੜੀ ਗੱਲ ਆ, ਵਧੀਆ ਯਾਰ। ਮੈਂ ਤਾਂ ਬਸ ਆਪਦੇ ਮਕਸਦ 'ਚ ਹੀ ਪੂਰਾ ਹੁੰਦਾ, ਜਦੋਂ ਮੈਨੂੰ ਐ ਹੁੰਦਾ ਯਾਰ ਦੋਸਤ ਕਹਿੰਦੇ ਨੇ ਯਾਰ ਨਸ਼ੇ ਦੀ ਨਿੰਦਿਆ ਕਰਦੇ ਆ ਕਿੱਥੇ, ਆਪਾਂ ਐ ਕਹਿੰਦੇ ਹੁੰਦੇ ਵੀ ਹਾਂ ਨਸ਼ੇ ਬਿਨਾਂ ਤਾਂ ਰਿਹਾ ਨਹੀਂ ਜਾ ਸਕਦਾ, ਨਸ਼ਾ ਤਾਂ ਐ ਆ।
ਆਪਾਂ ਤਾਂ। ਹੂੰ ਹੂੰ ਹਾਂ ਹਾਂ ਹੂੰ ਹੂੰ ਓਕੇ।
ਚੰਗਾ ਯਾਰ, ਗੁੱਡ ਨਾਈਟ, ਮਾਰ ਲਿਆ ਕਰ ਗੇੜਾ
ਇਹ ਤੈਨੂੰ ਕਹਿੰਦੇ ਨਹੀਂ ਵੀ ਕਿਹੜੇ ਕੰਮ ਹੀ ਲੱਗਿਆ ਤੂੰ, ਵੀ ਉਹਦੀ ਫੋਨ ਜਿਹਾ ਕੱਢ ਲੈਣਾ ਹੈ ਵੀ ਯਾਰ ਇਹ ਭੈਣ ਦਾ, ਇਹ ਕਹਿੰਦੇ ਇਹ ਕਹਿੰਦੇ ਹੁਣ ਪਹਿਲਾਂ ਊਂ ਨੀ ਲੋਟ ਆਉਂਦਾ ਸੀ, ਇਹ ਡਿੱਗਦਾ ਫਿਰਦਾ, ਹੁਣ ਹਰੇਕ ਥਾਂ ਫੋਨ ਕੱਢ ਲੈਂਦਾ ਹੈ।
ਹੈਂ। ਹੋਰ ਨਾ ਕਹਿੰਦੇ ਨੇ ਐ ਤਾਂ ਬਲੌਗਰ ਦਾ ਤਾਂ ਫਿਰ ਕੰਮ ਹੀ ਐ ਹੁੰਦਾ। ਹੋਰ ਹੋਰ ਕਹਿੰਦੇ ਨੇ, ਹੋਰ ਸਹੀ ਗੱਲ ਆ, ਸਹੀ ਗੱਲ ਆ, ਤਾਂ ਕਹਿੰਦੇ ਨੇ।
ਚੱਲ ਠੀਕ ਹੈ ਮੰਮੀ।
ਚੱਲ ਚੰਗਾ ਯਾਰ, ਠੀਕ ਆ, ਮਾਰ ਲਿਆ ਕਰ ਗੇੜਾ, ਮਿਲ ਜਾਇਆ ਕਰ।
ਠੀਕ ਆ, ਠੀਕ ਆ, ਓ ਠੀਕ ਆ।
ਚੱਲ ਵੀ ਮਿੱਤਰਾ, ਚਲੋ ਵੀ ਆਪਾਂ ਵੀ ਹੋ ਗਏ ਫ੍ਰੀ।
ਉਹ।